ਸਾਨੂੰ ਨਹੀਂ ਦੇਖਦੇ ਭਾਈ। ਕਹਿੰਦਾ ਜਿਵੇਂ ਕਹਿੰਦਾ ਲੱਗੀ, ਕਹਿੰਦਾ ਯਾਰੀ ਲੱਗੀ ਤੋਂ ਲੋਹਾਰੇ ਤੱਕ ਤੇ ਟੁੱਟੀ ਤੋਂ ਚੁਗਾਠ ਮੱਠ ਵਾਲਾ ਕੰਮ ਕਰਿਆ ਵਾ ਤੁਸੀਂ ਤਾਂ। ਕਿਉਂਕਿ ਉਹ ਤੁਹਾਡੇ ਅਸੀਂ ਬਲੌਗ ਸਾਰੇ ਦੇਖਦੇ ਆਂ।
ਹਾਂ।
ਹੈਂ, ਤੁਸੀਂ ਸਾਡਾ ਸਟੇਟਸ ਵੀ ਨਹੀਂ ਦੇਖਦੇ।
ਆਹੀ ਤਾਂ ਗੱਲ ਹੈ ਫਿਰ, ਇਹ ਸਜ਼ਾ ਤਾਂ ਸਾਨੂੰ ਬਣਦੀ ਸੀਗੀ।
ਤੁਸੀਂ ਸਾਡਾ ਸਟੇਟਸ ਵੀ ਨਹੀਂ ਦੇਖਦੇ।
ਬੁਲਾਓ ਚਾਚਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ, ਚੜ੍ਹਦੀ ਕਲਾ ਚ। ਪੰਜਾਬ ਆ ਗਿਆ ਜੀ, ਪੰਜਾਬ।
ਹਾਂ, ਪੰਜਾਬ ਚ ਆਇਆ ਵਾ ਚਾਚੇ ਦੀ ਰੂਹ। ਚਾਚੇ, ਉਰੇ ਆ ਕੇ ਕੁਛ ਅਲੱਗ ਜੀ ਨਹੀਂ ਹੋ ਜਾਂਦਾ ਹਨਾ?
ਨਾ, ਇੱਥੇ ਆ ਕੇ
ਮਾਤਾ ਸਾਡੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਮਾਤਾ, ਸਿਹਤਾਂ?
ਬਸ ਠੀਕ ਆ।
ਠੀਕ ਹੈ?
ਹਾਂ।
ਗੁੱਡ ਹੈ ਨਾ?
ਹਾਂ, ਠੀਕ।
ਮੁੰਡੇ ਨੂੰ ਤੇਰੇ ਨੂੰ ਕੁੰਭ ਚ ਘੁਮਾ ਲਿਆ ਮੈਂ।
ਬਸ ਠੀਕ ਆ।
ਖੋ ਗਿਆ ਤਾਂ ਦੋ ਵਾਰ।
ਬਸ ਖੋ ਗਿਆ ਥਾ।
ਹਾਂ।
ਬਸ।
ਬਾਕੀ ਉਹਨੂੰ ਪੁੱਛੀਂ ਵੀ ਕਿੱਕਣਾ ਹੋਇਆ ਤਾਂ ਤੈਨੂੰ ਦੱਸੂਗਾ ਬੈਠ ਕੇ ਤੇਰੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਦਾਤਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਦਿਲੋਂ ਦੁਆਵਾਂ ਤੁਹਾਡੇ ਸਾਰਿਆਂ ਦੇ ਲਈ, ਜਿਹੜੇ ਵੀ ਇਸ ਸਮੇਂ ਵੀਡੀਓ ਦੇਖ ਰਹੇ ਆ। ਬਾਕੀ ਅਕਾਲ ਪੁਰਖ ਅੱਗੇ ਰੋਜ਼ ਸਵੇਰ ਸ਼ਾਮ ਆਪਾਂ ਸਰਬ ਦੇ ਭਲੇ ਦੀ ਅਰਦਾਸ ਬੇਨਤੀਆਂ ਕਰਦੇ ਰਹਿੰਦੇ ਹਾਂ। ਤੇ ਪਹੁੰਚ ਗਿਆ ਜੀ ਆਪਣੇ ਮਾਸੀ ਦੇ ਨਗਰ ਕਾਲੇ ਬਾਈ ਨੂੰ ਲੈ ਕੇ। ਕਾਲੇ ਬਾਈ ਦੇ ਬੱਚਿਆਂ ਦਾ ਜਿਹੜਾ ਅੱਜ ਸਕੂਲ ਦੇ ਵਿੱਚ ਮੀਟਿੰਗ ਹੈਗੀ, ਉਹਨਾਂ ਦੇ ਪੇਪਰ ਪੂਪਰ ਜੇ ਚੈੱਕ ਕਰਨੇ, ਕਾਫੀ ਕੁਛ ਹੈਗਾ। ਬਾਕੀ ਆ ਮੇਰਾ ਪੁੱਤ, ਹਾਂ, ਇਹ ਰੈਡੀ ਹੋਏ ਵੇ ਜੀ ਇਹ। ਹੋਰ ਪੁੱਤ, ਆ ਮੇਰਾ ਪੁੱਤ, ਪਤਾ ਇਹ ਪਤੰਗ ਵਾਲੇ ਚੱਕਰ ਛੋਟੇ ਤੇ ਲੈ ਕੇ ਬੜਿਆਂ ਕੋ ਸਾਰਾ ਕੁਛ। ਮਿੱਠੀ ਪਾਰੀ ਤਾਂ ਕਰਦੇ ਮੈਨੂੰ, ਮਿੱਠੀ ਪਾਰੀ ਤਾਂ ਕਰਦੇ ਇੱਕ। ਓ ਯਾਰ, ਮਿੱਠੀ ਪਾਰੀ ਤਾਂ ਕਰਦੇ ਇੱਕ। ਆਏ ਮੇਰਾ ਸੋਹਣਾ ਕਾਕਾ, ਸੋਹਣਾ ਕਾਕਾ ਹੈ। ਲੈ ਹੈ ਤੇਰੀ, ਲੈ ਬਈ ਲੈ, ਸੱਚੀ ਹੋ। ਲੈ ਸਾਹਮਣੇ ਵਾਲੇ ਗੱਲ। ਲਓ ਜੀ, ਮਿਲੋ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਹੁਣ ਤੇ
ਸਤਿ ਸ੍ਰੀ ਅਕਾਲ ਜੀ, ਸਾਰੇ ਆਪਣੀ ਜ਼ਿੰਦਗੀ 'ਚ ਰਾਜੀ ਖੁਸ਼ੀ ਰਹਿਣ। ਪਹੁੰਚ ਗਏ ਜੀ। ਹਾਂ। ਹੁਣ ਇਹਨਾਂ ਦੇ ਆਪਾਂ ਨੇ ਉੱਥੇ ਹਾਂ, ਪੇਰੈਂਟਸ ਮੀਟਿੰਗ ਕਰੀ ਹੈ ਜੀ ਬੜੀ ਜੀ।
ਸਕੂਲ ਦੇ ਵਿੱਚ ਇਹਨਾਂ ਦੀ ਕਰਿਆ ਜ਼ਰੂਰੀ।
ਤਿਆਰ ਬੈਠੇ ਆ।
ਇਹ ਲੇਟ ਆ ਪਹਿਲਾਂ ਹੀ।
ਖੁਸ਼ ਹੋ ਗਏ ਹੁਣ? ਸਮਾਨ ਵਧੀਆ ਆ ਗਿਆ ਤੁਹਾਨੂੰ?
ਭਾਬੀ ਵੀ ਤਿਆਰ ਹੋਈ ਤੇ ਭਾਬੀ ਤੈਂ ਵੀ ਜਾਣਾ ਭਾਬੀ?
ਚਾਚੂ ਦਾ
ਹਾਂਜੀ।
ਫੇਰ ਤਾਂ ਤੂੰ ਔਖਾ, ਫੇਰ ਤਾਂ ਤੈਨੂੰ ਗੱਡੀ ਲੈਣੀ ਪੈਣੀ ਬਾਈ ਯਾਰ।
ਹਾਂਜੀ।
ਗੱਡੀ ਲੈਣੀ ਪੈਣੀ ਤੈਨੂੰ ਫੇਰ ਤਾਂ।
ਗੱਡੀ ਤਾਂ
ਐਕਣਾ ਟੱਬਰ ਨੂੰ ਕਿਵੇਂ ਤੂੰ ਸੰਭਾਲੂਗਾ?
ਹੋ ਜੂਗਾ ਹੁਣ।
ਮੋਟਰਸਾਈਕਲ ਪਰ।
ਬਾਈ ਮੇਰਾ ਹੈਗਾ।
ਵਾਹਿਗੁਰੂ, ਵਾਹਿਗੁਰੂ।
ਬੈਕਅਪ ਮੇਰਾ।
ਰਹਿਣ ਦੇ ਪੁੱਤ, ਪੜ ਜਾਣਾ, ਪੜ ਜਾਣਾ, ਪਰ ਰੋਊਗਾ ਉਹ।
ਕੋਈ ਛੋਟੀ ਜਿਹੀ ਦੇਖ ਲੈਂਦੇ ਆ।
ਹਾਂ, ਛੋਟੀ ਜਿਹੀ। ਮੇਰੇ ਸਾਲਾ ਸਾਹਿਬ ਨੇ ਲੈਣੀ ਹੈ ਗੱਡੀ, ਉਹ ਦੇਖੀ ਵੀ ਉਹਨੇ ਆਲਟੋ ਕੋਈ।
ਹਾਂ,
ਮੈਂ ਦੇਖਦਾ ਕੱਲ੍ਹ ਕੁੱਲ੍ਹ ਨੂੰ ਉਹ ਵੀ ਦੇਖਣੀ ਹੈ, ਜੇ ਇਹੋ ਜਿਹੀ ਕੋਈ ਹੋਰ ਕੋਈ ਵਧੀਆ ਕੋਈ ਟੱਕਰ ਦੀ
ਆਲਟੋ ਜੀ ਦੇਖ ਲੈਂਦੇ ਆ, ਆਲਟੋ ਕਾ ਸੈੱਟ ਰਹੂਗਾ।
ਉਹ ਵੀ ਹੈ ਗੱਲ, ਉਹਦੇ ਵਾਸਤੇ ਵੀ ਜ਼ਰੂਰੀ ਚਾਹੀਦੀ ਹੈ।
ਜ਼ਿਆਦਾ ਗੱਲ।
ਇਹ ਤਾਂ ਹੈ ਹੀ ਹੈ ਗੱਲ। ਹੋਰ ਫਿਰ ਕੁੜੀਆ, ਸਕੂਲ ਜਾਣਾ, ਪੇਪਰ ਪੂਪਰ ਸੋਹਣੇ ਕੱਢਦੇ?
ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੈਨੂੰ ਬੁਲਾਤੀ, ਬੁਲਾਤੀ ਹੋਈ ਦੋਨਾਂ ਨੇ, ਬੁਲਾਤੀ ਹੋਈ, ਬੁਲਾਤੀ ਹੋਈ।
ਲਓ ਜੀ ਚਾਚਾ ਜੀ ਨੂੰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਮੋਟਰਸਾਈਕਲ ਖੜਾ ਸੀਗਾ ਜੀ ਇੱਥੇ ਹੀ ਆਪਣੇ ਰਿਸ਼ਤੇਦਾਰ ਦੇ ਘਰਾਂ। ਉਹ ਤੁਹਾਨੂੰ ਪਤਾ ਹੀ ਹੈ, ਪਹਿਲੇ ਬਲੌਗ 'ਚ ਤੁਹਾਨੂੰ ਪਤਾ ਲੱਗਿਆ ਵਾ ਸੀਗਾ। ਉੱਥੇ ਦੇ ਅਸੀਂ ਜਾ ਕੇ ਹੁਣ ਮੋਟਰਸਾਈਕਲ ਚੱਕਣਾ, ਮੈਂ ਗੱਡੀ 'ਚ, ਚਾਚਾ ਮੋਟਰਸਾਈਕਲ ਦੇ ਉੱਪਰ, ਤਾਂ ਕਰਕੇ ਚਾਚਾ ਨੂੰ ਨਾਲ ਲੈ ਕੇ ਆਉਣਾ ਪੈ ਗਿਆ ਮੈਨੂੰ ਜ਼ਰੂਰੀ। ਮਾਤਾ ਸਾਡੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਮਾਤਾ, ਸਿਹਤਾਂ?
ਬਸ ਠੀਕ ਆ।
ਠੀਕ ਹੈ?
ਹਾਂ।
ਗੁੱਡ ਹੈ ਨਾ?
ਹਾਂ, ਠੀਕ।
ਮੁੰਡੇ ਨੂੰ ਤੇਰੇ ਨੂੰ ਕੁੰਭ 'ਚ ਘੁਮਾ ਲਿਆਇਆ ਮੈਂ।
ਬਸ ਠੀਕ ਆ।
ਖੋ ਗਿਆ ਤਾਂ ਦੋ ਵਾਰ।
ਬਸ ਖੋ ਗਿਆ ਤਾ।
ਹਾਂ।
ਬਸ।
ਬਾਕੀ ਉਹਨੂੰ ਪੁੱਛੀਂ ਵੀ ਕਿੱਕਣਾ ਖੋਇਆ ਤਾਂ ਤੈਨੂੰ ਦੱਸੂਗਾ ਬੈਠ ਕੇ, ਤੇਰੇ ਗੋਡੇ ਕੋਲ ਬੈਠ ਕੇ ਦੱਸੂਗਾ ਤੈਨੂੰ ਸਾਰੀ ਕਹਾਣੀ।
ਅੱਛਾ।
ਉੱਥੇ ਤਾਂ ਤਿੰਨ ਚਾਰ ਵਾਰ ਯਾਦ ਆਈ, ਹੇ ਮੰਮੀ, ਮੈਂ ਕਿੱਕਣਾ ਜਾਊਂ, ਕਹਿੰਦਾ ਘਰ ਨੂੰ। ਜਦ ਦੋ ਵਾਰ ਖੋਇਆ ਕਹਿੰਦਾ ਮਤਲਬ ਬੀਬੀ ਉਹ ਯਾਦ ਆਈ ਜਾਵੇ ਕਹਿੰਦਾ। ਦੇਖ ਲੈ, ਜਿਹੜਾ ਨੇੜੇ ਹੁੰਦਾ ਦਿਮਾਗ ਦੇ ਵਿੱਚ ਉਹੀ ਯਾਦ ਆਉਂਦਾ ਹੁੰਦਾ। ਹੈਂ?
ਉਹੀ ਆਉਂਦਾ ਯਾਦ।
ਹੈ ਬਾਈ ਓਏ, ਕਿੱਧਰ ਗਿਆ ਬਾਈ? ਉਹ ਬਾਈ ਦੋ ਵਾਰ ਖੋਇਆ ਭਾਬੀ ਇਹ। ਦੋਹੇ ਵਾਰ ਬੀਬੀ, ਬੀਬੀ ਕੱਪੜੇ ਨੂੰ ਪਤਾ ਨਹੀਂ ਕਿਆ ਇਹੋ ਜਿਹਾ, ਪਤਾ ਨਹੀਂ ਉਹਦੇ 'ਚ ਰਹਿੰਦੇ ਆ। ਜਦ ਕਿ ਹਾਏ ਬੀਬੀ, ਕਹਿੰਦਾ ਮੈਨੂੰ ਤਾਂ ਬੀਬੀ ਯਾਦ ਆ ਜਾ ਕਰੇ, ਜੇ ਖੋ ਜਾ ਕਰੇ ਇਹ। ਖੋ ਗਿਆ ਤਾਂ ਤੇਰਾ ਬਾਪੂ।
ਇਹ ਚਾਚੂ, ਮੈਂ ਅਸੀਂ ਤੈਨੂੰ ਫੜ ਲੈਣਾ ਤਾਂ।
ਹਾਂ, ਇਹ ਵੀ ਚੱਕਰ ਪੈ ਜਾਣਾ ਤਾਂ। ਹਾਂ ਓਏ, ਫਿਰ ਮੈਨੂੰ ਵੀ 12 ਸਾਲ ਉੱਥੇ ਹੀ ਰਹਿਣਾ ਪੈਣਾ ਤਾਂ ਕੁੰਭ 'ਚ ਇਹਨੂੰ ਲੱਭਣ ਵਾਸਤੇ।
ਉਹੀ ਤਾਂ ਹੈ।
ਨਾ ਨਾ, ਐ ਨਹੀਂ ਹੁੰਦੇ। ਹੁਣ ਫੈਸਿਲਿਟੀਆਂ ਬਹੁਤ ਹੋ ਗਈਆਂ ਬਾਈ।
ਹੈਂ? ਹਾਂ, ਕਿਹੜੀ ਕਿਹੜੀ ਫੈਸਿਲਿਟੀ?
ਓ ਯਾਰ,
ਮਤਲਬ ਉੱਥੇ ਰਹਿਣ ਪੈਣ ਦਾ ਪ੍ਰਬੰਧ ਵਧੀਆ ਉੱਥੇ ਹੀ, ਜਿਹੜੀ ਗੱਲ।
ਹਾਂ ਬਾਈ, ਰਹਿਣੇ ਸਹਿਣੇ ਦਾ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਹੁਣ।
ਰੋਟੀ ਰੋਟੀ ਦਾ ਵੇ ਫੈਸਿਲਿਟੀ ਕਾਹਨੂੰ ਕਹਿੰਦੇ ਤੁਸੀਂ?
ਨਹੀਂ, ਖੋਣੇ ਮੈਂ ਕਿਹਾ ਬੰਦਾ ਮਿਲ ਜਾਂਦਾ।
ਸਰਕਾਰ ਨਹੀਂ, ਸਰਕਾਰ ਤਾਂ ਇੰਨੀ ਬੋਲਦੀ।
ਮੇਰੀ ਗੱਲ ਸੁਣ ਲੈ, ਉੱਥੇ ਨਿਊਜ਼ ਵਿੱਚ ਕਿੰਨੇ ਬੰਦੇ ਖੋ ਗਏ ਜਿਹੜੇ ਭਗਦੜ ਦੇ ਵਿੱਚੋਂ ਆ ਜੂਗੇ?
ਨਹੀਂ, ਭਗਦੜ ਮਾ ਤਾਂ ਕੋਈ ਬਾਈ।
ਬਸ ਫਿਰ ਕੁਝ ਨਹੀਂ ਪਤਾ।
ਇਲਾਜ ਨਹੀਂ।
ਫਿਰ ਮੈਂ ਜਿਹੜੀ ਗੱਲ ਕਹਿੰਦਾ, ਕੁਝ ਵੀ ਤੂੰ
ਜੇ ਤੂੰ ਮੈਨੂੰ ਨਾ ਬੁਲਾਉਂਦਾ, ਮੈਂ ਘੁੰਮਦਾ ਉੱਥੇ ਹੀ ਰਿਹਾ ਤਾ।
ਤਾਂ ਤੂੰ ਘੁੰਮਦਾ।
ਮੈਂ ਫਸ ਜਾਣਾ ਤਾ।
ਤੂੰ ਫਸ ਗਿਆ।
ਮੈਂ ਕਿਆ ਕਿਹਾ ਤਾ ਤੈਨੂੰ? ਮੈਂ ਇਹ ਗੰਗਾ ਮਈਆ।
ਹਾਂ।
ਉਰੇ ਤੇ ਇੱਕ ਡੁਬਕੀ ਲਾਵਾਂ, ਬਿੰਦਰਖ ਨਿਕਲੀ।
ਹਾਂ, ਉਹ ਬਿੰਦਰਖ ਵਾਲੀ ਉਹ ਗੱਲ ਆ ਗਈ।
ਉਹ ਕਰੇ ਕੰਮ ਤਿਆਰ ਹੈ, ਛੇਤੀ ਬਸ।
ਛੇਤੀ ਨਿਕਲ ਉਰੇ ਤੇ, ਨਹੀਂ ਤੂੰ ਬਿੰਦਰਖ ਨਹੀਂ ਜਾਂਦਾ।
ਨਹੀਂ, ਨੇਤਰ ਦਾ ਫੋਨ ਆ ਗਿਆ, ਕਹਿੰਦਾ ਚੱਲ ਇੱਧਰ ਨਿਕਲਿਆ। ਫਿਰ ਮੈਂ ਨਿਕਲਿਆ ਭਾਈ।
ਇਹ ਵੀ ਹੈ ਗੱਲ। ਚਲੋ ਠੀਕ ਆ। ਤੇ ਜੀ ਤੁਹਾਨੂੰ ਮੈਂ ਇੱਕ ਹੋਰ ਖੁਸ਼ਖਬਰੀ ਦੇਣੀ ਹੈਗੀ, ਸਾਡਾ ਓਮਾ ਚਾਚਾ ਵੀ ਆਇਆ ਹੋਇਆ ਉੱਧਰ, ਤੇ ਓਮੇ ਚਾਚੇ ਨੂੰ ਵੀ ਮਿਲਣਾ ਜਾ ਕੇ ਅਸੀਂ ਮਾੜਾ ਜਿਹਾ ਕੁ।
ਅੱਛਾ।
ਹਾਂ, ਬੱਚਾ ਚੱਲੀਏ, 2 ਮਿੰਟ ਦਾ ਕੰਮ ਹੋਰ ਆ।
ਚਾਹ ਪੀ ਲਓ।
ਚਾਹ, ਉਹ ਚਾਹ ਤਾਂ ਤੈਨੂੰ ਦਿੱਤੀ। ਉਹ ਭਾਬੀ, ਚਾਹ ਤਾਂ ਨਹੀਂ ਧਰੀ? ਧਰੀ ਹੋਈ ਆ? ਫਿਰ ਤਾਂ ਠੀਕ ਆ। ਹੈਂ, ਚਲ ਫਿਰ ਚਾਹ ਪੀ ਕੇ ਚੱਲਦੇ ਹਾਂ।
ਰੋਟੀ ਖਾ ਲਓ।
ਰੋਟੀ ਅਸੀਂ ਖਾ ਕੇ, ਰੋਟੀ ਖਾ ਕੇ ਪਰੌਂਠੇ ਖਿਲਾਏ ਚਾਚੇ ਹੋਰਾਂ ਨੂੰ, ਉਹਨੂੰ। ਐਨ।
ਪਰੌਂਠੇ ਖਾ ਲਏ।
ਅੱਛਾ।
ਹਾਂ। ਚਾਚੇ ਵੱਲ ਮੈਂ ਹੋ ਗਿਆ ਤਾਂ ਨਾਰਾਜ਼, ਚਾਚੇ ਨੇ ਮੈਨੂੰ ਮਨਾ ਲਿਆ।
ਚਾਚੇ ਨੂੰ ਆਏ ਨੂੰ ਹੋ ਗਏ ਇੱਕ ਹਫ਼ਤੇ ਤੇ ਉੱਪਰ, ਸਾਨੂੰ ਪਤਾ ਹੀ ਨਹੀਂ। ਅੱਛਾ, ਚਾਚੇ ਦੀ ਗੱਲ ਇੱਕ ਗੱਲ ਠੀਕ ਆ, ਚਾਚੇ ਨੇ ਬਿਨ ਨਾਗੇ ਸਾਨੂੰ ਗੁੱਡ ਮਾਰਨਿੰਗ, ਗੁੱਡ ਨਾਈਟ ਭੇਜਣਾ, ਅਸੀਂ ਰਿਪਲਾਈ ਵੀ ਨਹੀਂ ਕਰਦੇ। ਇਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ। ਇਹ ਕਹਿੰਦਾ ਵੀ ਮੈਂ ਤਿੰਨ ਚਾਰ ਸਟੇਟਸ ਅਸੀਂ ਪਾ ਲਏ ਤੇ ਵੀ ਅਸੀਂ ਇੰਡੀਆ ਪਹੁੰਚ ਚੁੱਕੇ, ਜੇ ਤੁਸੀਂ ਸਾਨੂੰ ਦੇਖਦੇ ਹੀ ਨਹੀਂ ਹੈਗੇ ਵੀ ਫਿਰ, ਹੈਂ? ਵੀ ਹਾਂ, ਜਦ ਤੁਸੀਂ ਸਾਨੂੰ ਨਹੀਂ ਦੇਖਦੇ, ਫਿਰ ਸਾਨੂੰ ਵੀ ਕਿਆ ਫਰਕ ਹੈ ਭਾਈ ਇਹ?
ਫਿਰ ਕਹਿੰਦਾ, ਜਦ ਕਹਿੰਦਾ ਕਿਸੇ ਨੇ ਕਹਿਣਾ ਵੀ ਕਿ ਸਾਨੂੰ ਨਹੀਂ ਦੇਖਦੇ ਭਾਈ, ਕਹਿੰਦਾ ਜਿਵੇਂ ਕਹਿੰਦਾ ਲੱਗੀ, ਕਹਿੰਦਾ ਯਾਰੀ ਲੱਗੀ ਤੋਂ ਲੋਹਾਲੇ ਤੱਕ ਤੇ ਟੁੱਟੀ ਤੋਂ ਚਕਾਟ ਮੱਠ ਵਾਲਾ ਕੰਮ ਕਰਿਆ ਵਾ ਤੁਸੀਂ ਤਾਂ। ਕਿਉਂਕਿ ਉਹ ਤੁਹਾਡੇ ਅਸੀਂ ਬਲੌਗ ਸਾਰੇ ਦੇਖਦੇ ਆ। ਹਾਂ। ਹੈਂ, ਤੁਸੀਂ ਸਾਡਾ ਸਟੇਟਸ ਵੀ ਨਹੀਂ ਦੇਖਦੇ।
ਆਹੀ ਤਾਂ ਗੱਲ ਹੈ ਫਿਰ, ਇਹ ਸਜ਼ਾ ਤਾਂ ਸਾਨੂੰ ਬਣਦੀ ਸੀਗੀ।
ਤੁਸੀਂ ਸਾਡਾ ਸਟੇਟਸ ਵੀ ਨਹੀਂ ਦੇਖਦੇ।
ਬੁਲਾਓ ਚਾਚਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ, ਚੜ੍ਹਦੀ ਕਲਾ ਚ। ਪੰਜਾਬ ਆ ਗਿਆ ਜੀ, ਪੰਜਾਬ।
ਹਾਂ, ਪੰਜਾਬ ਚ ਆਇਆ ਵਾ ਚਾਚੇ ਦੀ ਰੂਹ। ਚਾਚੇ, ਉਰੇ ਆ ਕੇ ਕੁਛ ਅਲੱਗ ਜੀ ਨਹੀਂ ਹੋ ਜਾਂਦਾ ਹਨਾ?
ਨਾ, ਇੱਥੇ ਆ ਕੇ ਤਾਂ ਪਤਾ ਜਿੰਨੀ ਬੰਦਾ ਰਿਫਰੈਸ਼ ਨਹੀਂ, ਰਿਫਰੈਸ਼, ਰਿਫਰੈਸ਼ ਹੋ ਗਿਆ ਇੱਥੇ, ਰਿਫਰੈਸ਼।
ਹਨਾ, ਉੱਥੇ ਉਹ ਲਾਈਫ, ਉਹ ਵੀ ਲਾਈਫ ਮਤਲਬ ਮਾੜੀ ਨਹੀਂ।
ਲਾਈਫ ਉਹ ਦੇਖੋ, ਪੈਸੇ ਵਾਸਤੇ ਉਹ ਲਾਈਫ ਬਹੁਤ ਚੰਗੀ ਹੈ। ਹਾਂ। ਪੈਸਾ ਕਮਾਉਣ ਵਾਸਤੇ। ਜਿਹੜੀ ਜ਼ਿੰਦਗੀ ਜਿਊਣ ਵਾਲੀ ਲਾਈਫ ਹੈ, ਉਹ ਇੱਥੇ ਹੀ ਹੈ। ਜਦੋਂ ਨਾ ਆਪਣੇ ਸੁਗੰਧ ਮਿੱਟੀ ਦੀ ਆਉਂਦੀ, ਆਏ ਹਾਏ ਹਾਏ ਹਾਏ, ਜਦੋਂ ਧੂੜ ਜੀ ਪੈਂਦੀ ਹੈ ਨੱਕ ਦੇ ਕੋਲ ਨੂੰ।
ਹਾਏ ਹਾਏ ਹਾਏ।
ਓਹੋ ਹੋ ਹੋ।
ਉਹ ਖੁਸ਼ਬੂ ਜੀ, ਖੇਤ ਵਾਹੇ ਹੋਏ ਦੀ, ਰੌਣੀ ਕਰੇ ਹੋਏ ਦੀ, ਬਸ, ਬਸ, ਬਸ।
ਉਹ ਖੁਸ਼ਬੂ।
ਜਿਹਨਾਂ ਕਣਕ ਪੱਕ ਰਹੀ ਹੈ।
ਜਿਵੇਂ ਨਾ ਬਾਹਰਲੇ ਪਾਸੇ ਆਪਣੇ ਖੇਤਾਂ ਦੇ ਹਰਿਆਲੀ, ਐਡੀ ਹਰਿਆਲੀ ਨਾ ਬਾਹਰ ਨਿਕਲਦੇ ਆ। ਹਾਂ। ਨਿੱਕੀ ਨਿੱਕੀ ਤਰੇਲ ਜੀ ਪਈ ਵੀ, ਸੁਬਾਹ ਸੁਬਾਹ ਠੰਡੀ ਠੰਡਾ ਮੌਸਮ ਦੇਖ ਕੇ।
ਹਾਏ ਹਾਏ।
ਬਾਕੀ ਇੱਧਰੋਂ
ਅਜੇ ਤੇਰੀਆਂ ਗੱਲਾਂ ਦੇਖੋ, ਉਹਦੇ ਕਿੰਨੇ ਜਣੇ ਸੁਣਨ ਲੱਗੇ ਹੋਏ ਬੈਠੇ।
ਬਾਕੀ ਸਵੇਰੇ ਸਵੇਰੇ ਜਦੋਂ ਮਹਾਰਾਜ ਗੁਰਦੁਆਰਾ ਸਾਹਿਬ ਤੋਂ ਉਹਦੇ ਅੰਦਰ ਨਹੀਂ ਬਣਾ, ਗੁਰਦੁਆਰਾ ਦੇ ਬੋਲ ਹੈ ਮਿੱਠੇ ਮਿੱਠੇ, ਗੁਰਬਾਣੀ ਕੰਨਾਂ 'ਚ ਪੈਂਦੀ ਹੈ, ਓਏ ਮੇਰੇ ਰੱਬਾ।
ਹਾਏ ਹਾਏ।
ਬਹਿ ਜਾ, ਬਹਿ ਜਾ।
ਵਿਸਰਿਆ।
ਵਿਸਰਿਆ, ਬਹੁਤ ਵਿਸਰ ਗਿਆ ਸੀ ਚੀਜ਼ਾਂ। ਕਹਿੰਦਾ ਅੱਗਾ ਦੌੜ ਤੇ ਪਿੱਛਾ ਚੌੜ ਵਾਲਾ ਕੰਮ ਹੈ ਸਾਡਾ ਤਾਂ। ਕਹਿੰਦਾ ਅੱਗੇ ਨੂੰ ਭੱਜੀ ਜਾਂਦੇ, ਪਿੱਛਾ ਤੋਂ ਸਾਰਾ ਚੌੜ ਹੋਈ ਜਾਂਦਾ ਹੈ।
ਇਹ ਵੀ ਗੱਲ ਸਵਾਲ ਹੈ। ਅੱਛਾ, ਹੁਣ ਤਾਂ ਇਹ ਮਕਾਨ ਢਾਹ ਕੇ ਨਵਾਂ ਬਣਾਉਣਾ?
ਨਾ, ਬਣਾਉਣ ਦੀ ਸੋਚ ਰਹੇ, ਸਲਾਹ ਬਣਾ ਰਹੇ ਹਾਂ।
ਅੱਛਾ।
ਹਾਂ, ਤੇ ਬਣਾ ਪਤਾ ਕੀ ਹੈ? ਹਾਂ। ਇੱਕ ਤਾਂ ਮੈਨੂੰ 20, 25, 25, 26 ਸਾਲ ਹੋ ਗਏ ਪਏ ਨੂੰ। ਹਾਂ। ਹੁਣ ਡਿਜ਼ਾਈਨ ਹੀ ਪੁਰਾਣਾ ਹੋ ਗਿਆ, ਬਸ ਉਹਨੇ ਲੋਕੇਸ਼ਨ ਹੀ ਵੀ ਦੁਬਾਰਾ ਕਰਕੇ ਥੋੜ੍ਹਾ ਚੇਂਜ ਕਰ ਲਈ।
ਇਹ ਵੀ ਗੱਲ ਠੀਕ ਹੈ। ਥੋੜ੍ਹੀ ਜਿਹੀ
ਪਿੱਛੇ ਨੂੰ ਕਰਕੇ ਬਣਾਉਣਾ ਛੋਟਾ।
ਹਾਂ, ਅੱਛਾ।
ਅੱਗੇ ਕਰਕੇ ਸਾਰਾ ਖੁੱਲ੍ਹਾ ਕਰ ਲੂੰਗੇ, ਥੋੜ੍ਹਾ ਹਟ ਕੇ ਪਿੱਛੇ ਨੂੰ ਕਰਕੇ ਛੋਟਾ ਕਰ ਲੂੰਗੇ।
ਉਹ ਵੀ ਗੱਲ ਠੀਕ ਹੈ।
ਇਹ ਕਹਿੰਦੇ ਕਿ ਤਾਂ ਸਫਾਈ, ਮਤਲਬ ਛੋਟੇ ਮਕਾਨ ਦੀ ਸਫਾਈ ਬਹੁਤ ਵਧੀਆ ਹੁੰਦੀ ਹੈ, ਰਹਿੰਦੀ ਹੈ।
ਉਹ ਵੀ ਗੱਲ ਹੈਗੀ ਆ, ਮੇਨਟੇਨ ਰੱਖਣੀ ਵੀ ਚੀਜ਼ ਠੀਕ ਰਹਿੰਦੀ ਹੈ।
ਯਾਨੀ ਕਿ ਜਿਹੜੇ ਟਾਈਮ ਅਸੀਂ ਪਾਇਆ ਸੀ ਐਨ ਉਹ ਦੂਰ ਤੋਂ ਦਿਖੇ ਕਰ।
ਮੈਂ ਕਿਹਾ ਬੰਬ ਚਾਚੇ, ਮੈਨੂੰ ਯਾਦ ਨਹੀਂ ਗੱਲਾਂ ਸਾਰੀਆਂ ਕਿਤੇ, ਸਾਨੂੰ ਯਾਦ ਆ ਇਹ। ਕਹਿੰਦੇ ਸਾਨੂੰ ਕੋਈ ਜਦ ਤੱਕ ਤੁਹਾਡੇ ਕੋਲ ਉਨੀ ਮਤਲਬ ਉਹ ਜਾਣ ਪਛਾਣ ਨਹੀਂ ਸੀ ਜਿੱਕਣ ਦੀ ਹੁਣ ਨੇੜਤਾ ਗੂੜਤਾ ਏ। ਸਮਝਦੀ ਜਦ ਤਾਂ ਆਏ ਉਹ ਬਈ ਬਿੰਦਰਾ ਖਾਲੇ ਮੁੰਡੇ ਆਏ ਆ ਵੀ ਹਾਂਗਕਾਂਗ ਤੇ, ਉਹ ਉਹਨਾਂ ਨੇ ਕੋਠੀਆਂ ਛੱਤੀਆਂ ਆਪਣੀਆਂ ਬਈ ਪੂਰੇ ਪਿੰਡ 'ਚ ਦੇਖਣ ਵਾਲੀਆਂ, ਇਹ ਉਹ ਜਿਹੀਆਂ ਗੱਲਾਂ ਹੁੰਦੀਆਂ ਹੁੰਦੀਆਂ। ਉਹ ਚਾਹੇ ਸਾਡੇ ਰਿਸ਼ਤੇਦਾਰੀ 'ਚ ਇਹੋ ਜਿਹੀ ਹੋਵੇ ਨਾ ਹੋਵੇ, ਸਾਨੂੰ ਐਂ ਮਾਣ ਹੁੰਦਾ ਵੀ ਸਾਡੇ ਰਿਸ਼ਤੇਦਾਰ ਨੇ ਮਕਾਨ ਛੱਤਿਆ ਹੁੰਦਾ ਬੰਦਾ।
ਪਹਿਲੀ ਵਾਰ ਪਈ ਦੀ ਆ।
ਹਨਾ?
ਆਪਣੇ ਪਿੰਡ ਬਿੰਦਰਾ ਪੈਣ ਪਹਿਲੀ ਕੋਠੀ ਪਾਈ ਸੀ ਉਦੋਂ।
ਪਹਿਲਾਂ ਪੁਰਾਣੀ ਘਰ ਦੇ ਨੇ ਆਮ ਦੇ ਜਿਹੜੇ। ਪਹਿਲੀ ਵਾਰ ਪਈ ਦੀ ਆ ਉਰੇ।
ਉਹੀ ਗੱਲ ਆ ਵੀ ਜਾਣੀ ਹਾਂ ਗੱਲ ਹੁੰਦੀ ਸੀ ਵੀ ਉਹ ਫਰਕ ਤਾਂ
ਦੂਜੀ ਨਾ ਜਦੋਂ ਪਾਈ ਆ, ਉਸ ਟਾਈਮ ਮੇਰੇ ਖਿਆਲ 2.5 ਫੁੱਟ ਉੱਚੀ ਹੋ ਸੀ ਉੱਥੋਂ।
2.5-3 ਫੁੱਟ।
2.5-3 ਫੁੱਟ ਉੱਚੀ ਸੀ। ਹਾਂ। ਬਸ ਹੁਣ ਦੇਖ ਲੈ, ਮੈਂ ਮਿੱਟੀ ਪਾ ਪਾ ਕੇ, ਟਾਈਲਾਂ ਪਰੇ ਲਾ ਕੇ ਪਾ ਕੇ, ਹੁਣ ਮੇਰੇ ਖਿਆਲ
ਫੇਰ ਬਰਾਬਰ ਹੋਈ ਵੀ ਬਾਹਰ ਦੇ ਸਮਝ ਲੈ।
ਥੋੜ੍ਹੀ ਨੀਵੀਂ ਹੋ ਗਈ।
ਨਹੀਂ, ਬਾਹਰ ਤੋਂ ਤਾਂ ਨਹੀਂ, ਅੱਛਾ।
ਰੋਡ ਦੇ ਬਰਾਬਰ ਹੀ ਹੋ ਗਈ ਨਾ।
ਰੋਡ ਦੇ ਬਰਾਬਰ ਆ ਗਈ।
ਹਾਂ, ਐਕਣੀ
2.5-3 ਫੁੱਟ ਪੂਰੀ ਚੜ੍ਹਾਈ ਤੀ ਜਦ ਪਹਿਲਾਂ ਤਾਂ।
ਜਦ ਅਸੀਂ ਮਕਾਨ ਛੱਤਿਆ ਤਾਂ ਵੀ ਮੈਨੂੰ ਐਨ ਪੂਰਾ ਖਿਆਲ ਆ, ਮੇਰੇ ਤੇ ਸਾਈਕਲ ਲੈ ਕੇ ਉਹ ਚੜ੍ਹਾਈ ਜੀ ਪਰ ਨੂੰ ਚੜ੍ਹ ਨਹੀਂ ਤਾਂ ਆਉਂਦਾ, ਹੈ ਤਾਂ ਨਿਆਣਾ ਹੀ ਤਾਂ ਮੈਂ। ਮੁੜ ਕੇ ਮੇਰੀ ਗਲੀ ਐਨੀ 2 ਇੰਚ ਮੇਰੇ ਮਕਾਨ ਨਾਲ ਤੇ ਉੱਚੀ ਹੋ ਗਈ ਸੀ। ਉਹ ਜਿਹੜਾ ਬਾਹਰ ਵਾਲਾ ਵਿਹੜਾ, ਉਸ ਤੋਂ ਪਹਿਲਾਂ ਅੰਦਰ ਮੇਰੇ ਇੱਕ ਪੌੜੀ ਲਾ ਕੇ ਤਾਂ ਉਤਰਦੇ ਤੇ ਪੁਰਾਣੇ ਮਕਾਨ 'ਚ। ਦੇਖ ਲਓ ਵੀ ਤੁਸੀਂ, ਤਕਰੀਬਨ ਲੱਖ ਸਾਨ ਮਿੱਟੀ ਪੈ ਗਈ ਜਾਤੇ ਬਾਅਦ ਵਿੱਚ, 30 ਸਾਲਾਂ ਦੇ ਵਿੱਚ ਲੱਖ ਸਾਨ ਉੱਚਾ ਹੋ ਗਿਆ।
ਘੱਟੋ ਘੱਟ 2.5-3 ਫੁੱਟ ਦੇਲੀ ਦੀ ਮਲ ਜਾਏ ਪੂਰੀ ਚੜ੍ਹਾਈ।
ਹਾਂ, ਗੱਡੀਆਂ ਚੜ੍ਹਦੀ ਸੀ, ਗੱਡੀ ਤਾਂ ਚੜ੍ਹਾਈ ਕਰ, ਗੱਡੀ ਚੜ੍ਹਾਈ ਤੇ ਬੜਾ ਜ਼ੋਰ ਲੱਗਦਾ ਸੀ ਗੱਡੀ ਦਾ।
ਹਾਂ, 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 ਹਾਂ।
ਬਾਕੀ ਆਪਣਾ ਉਹ ਇੱਕ ਤੇ ਰਾਤ ਨੂੰ ਆ ਕੇ ਪਾ ਕੇ ਮਿੱਟੀ ਮੁੱਟੀ, ਚਲੋ। ਬਾਕੀ ਜਿਹੜਾ ਇੰਨਾ ਕਹਿੰਦਾ ਵੀ ਪਾਣੀ ਨਹੀਂ ਅੰਦਰ ਵੜਦਾ, ਬਾਹਰ ਜਿਹੜਾ ਆਪਣਾ ਨਾਲਾ ਬਣਿਆ ਵਾ, ਨਾਲਾ ਉਹਨੂੰ ਕਵਰੇਜ ਕਰਦਾ, ਬਾਕੀ ਜਿਹੜਾ ਥੱਲੇ ਆਪਣੇ ਵਿੱਚੋਂ ਪਾਣੀ ਨਿਕਲਦਾ ਹੈ, ਉਹ ਵੀ ਨਾਲੇ ਹੀ ਜਾਂਦਾ ਉਹ।
ਹਾਂ, ਹਾਂ।
ਨਿਕਾਲ ਹੈਗਾ, ਨਾਲਾ।
ਨਹੀਂ, ਨਿਕਾਸ ਵਧੀਆ ਹਾਲੇ।
ਨਾ, ਨਾ, ਠੀਕ ਹੈ, ਠੀਕ ਹੈ, ਠੀਕ ਹੈ।
ਕਿ ਨਹੀਂ, ਹਾਲੇ ਅਸੀਂ 2 ਸਾਲ ਨਾ ਵੀ ਛੱਡੀਏ ਤਾਂ ਸਰ ਸਕਦਾ ਹੈ, ਲੇਕਿਨ ਹੁਣ ਸੋਚਦੇ ਵੀ ਹੌਲੀ ਹੌਲੀ ਕਰਕੇ ਬੱਚੇ ਕਹਿੰਦੇ।
ਬਾਬਾ, ਇਹ ਵੀ ਗੱਲ ਠੀਕ ਹੈ।
ਹੁਣ ਸੋਚਦੇ ਰਿਟਾਇਰਮੈਂਟ ਵੀ ਲੈਣੀ ਹੈ, ਫਿਰ ਇੱਧਰ ਵੀ ਮੁੜਨਾ ਹੈ।
ਪੱਕਾ, ਪੱਕਾ ਆਉਣਾ ਚਾਚੇ? ਪੱਕਾ। ਬਾ ਮੈਨੂੰ ਨਾ, ਆਈ ਲਵ you ਹੈ ਤੈਨੂੰ, ਤੁਹਾਨੂੰ ਦੱਸਤਾ।
ਪਤਾ ਕੀ ਹੈ, ਰਿਟਾਇਰਮੈਂਟ
ਜਿਹੜਾ ਪੰਜਾਬ 'ਚ ਤੇ ਜਾ ਕੇ ਉੱਧਰ ਰਹਿ ਜਾਂਦਾ ਨਾ, ਪਤਾ ਨਹੀਂ ਉਹ ਕਿਹੜੇ ਮਿੱਠੀ ਜੇਲ੍ਹ ਦੇ ਵਿੱਚ ਫਸ ਜਾਂਦਾ, ਪਰ ਜਿਹੜੀ ਆਹ ਕਹਾਣੀ ਹੈ ਨਾ ਇੱਥੇ ਵਾਲੀ।
ਬਾਕੀ ਦੇਖੋ ਜੀ, ਕਹਿੰਦੇ ਨਦੀ ਨਾਮ ਸੰਜੋਗੀ ਮੇਲੇ ਵਾਲਾ ਕੰਮ ਹੈ। ਜੇ ਤਾਂ ਇੱਥੇ ਸਾਡਾ ਦਾਣਾ ਪਾਣੀ ਹੋਇਆ ਨਾ, ਫਿਰ ਤਾਂ ਅਸੀਂ ਜ਼ਰੂਰ ਮੁੜਨ ਦੀ, ਹੋ ਸਕਦਾ ਤੇਰਾ ਚਾਚਾ ਦੂਆ ਬੜਾ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਅਗਲੇ ਸਾਲ ਤੱਕ ਆ ਹੀ ਜਾਊਗਾ।
ਓਕੇ।
ਉਹਨਾਂ ਤੋਂ ਪਹਿਲਾਂ ਪਹਿਲਾਂ ਉਹਨਾਂ ਆਊਗਾ, ਉਸ ਤੋਂ ਬਾਅਦ ਸਾਲ ਕੁ ਮਗਰੋਂ ਫਿਰ ਰਿਟਾਇਰਮੈਂਟ ਕਰਕੇ ਮੈਂ ਵੀ ਆ ਜਾਣਾ।
ਹੁਣ ਫਿਰ ਮੇਰੇ ਕੋਲ ਦੋ ਰਾਤਾਂ ਕਦ ਲਾਉਣੀਆਂ ਤੁਸੀਂ?
ਤੁਹਾਡੇ ਕੋਲ ਦੋ ਰਾਤਾਂ ਲਾਵਾਂਗੇ ਜੀ 26 ਚ।
ਆ ਲੈ, ਉਹ ਲੋ ਕਿੱਧਰ ਗਿਆ?
ਨਹੀਂ, ਨਹੀਂ, ਸਿੱਧੀ ਦੇਖੋ, ਜੇ ਮੈਂ ਹੁਣ ਇਤਨਾ ਕਿਹਾ।
ਨਹੀਂ, ਫਿਰ ਮੇਰੀ ਗੱਲ ਸੁਣ, ਮੈਂ ਪਲਾਨ ਕਰ ਲਾ ਕੋਈ ਵੀ, ਜੇ 26 ਚ ਆਉਣਾ ਫਿਰ ਦੋ ਰਾਤਾਂ ਵਾਲਾ ਕੰਮ ਨਹੀਂ, ਫਿਰ ਆਪਾਂ ਟੂਰ ਰੱਖੀਏ ਕੋਈ 5-7 ਦਿਨ ਵਾਲਾ ਕਿਧਰੇ ਦਾ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਫਿਰ ਨਾ ਮੈਨੂੰ ਛੁੱਟੀ 1.5-2 ਮਹੀਨੇ ਦੀ ਛੁੱਟੀ ਲੈ ਕੇ ਆਊਂਗਾ।
ਹਾਂ।
ਹੁਣ ਤਾਂ ਛੁੱਟੀ ਪੁੱਛਿਆ, ਛੁੱਟੀ ਉਹ 18 ਦਿਨ ਦੀ ਹੈ, 18 ਦਿਨ ਦੀ ਛੁੱਟੀ।
ਚਾਚੇ, 18 ਦਿਨ ਛੁੱਟੀ, ਨਿਆਣਿਆਂ ਨੂੰ ਇੱਕ ਦਿਨ ਛੁੱਟੀ ਹੋ ਜਾਵੇ ਨਾ, ਟੱਪਦੇ ਫਿਰਦੇ ਆ।
18 ਦਿਨ ਦੀ ਛੁੱਟੀ ਤੇ ਪੰਜ ਵਿਆਹ, 18 ਦਿਨ ਛੁੱਟੀ ਤੇ ਪੰਜ ਵਿਆਹ ਹੈ।
ਓਏ ਰੱਬਾ, ਇਹ ਵਿਆਹ ਦਾ ਵੀ ਚੱਕਰ ਬਹੁਤ ਉਲਝਿਆ ਹੋਇਆ ਵਿੱਚ।
ਚੱਲੀ ਜਾਂਦਾ ਬਸ ਆਪਣਾ ਕਰਕੇ ਸਾਰਾ
ਹੁਣ ਮਾਲਾ ਨੂੰ ਤਾਂ ਆਉਂਗੇ?
ਹਾਂ, ਮਾਲਾ ਜ਼ਰੂਰ, ਪੱਕਾ ਪੱਕਾ, ਸਾਰੇ ਆ ਕੇ ਮਿਲ ਕੇ ਜਾਵਾਂ। ਤੇਰੀ ਚਾਚੀ ਵੀ ਆਈ ਹੋਈ ਹੈ।
ਹਾਂ, ਚਾਚੀ ਨੂੰ ਮੈਂ ਮਿਲਿਆ ਉੱਧਰ।
ਚਾਚੀ ਮੇਰੇ ਨਾਲ ਅਸੀਂ ਆਉਂਗੇ।
ਚਾਚੀ ਖੜੇ ਸੀਗੇ ਉੱਧਰ, ਮੈਂ ਮਿਲਿਆ ਤਾਂ ਉਹਨਾਂ ਨੂੰ। ਮੈਂ ਕਿਹਾ ਚਾਚਾ ਕਹਿੰਦੇ ਇੱਧਰ ਗਿਆ ਵਾ ਮਕਾਨ 'ਚ ਦੇਖਣ ਗਿਆ ਵਾ ਘਰ ਨੂੰ।
ਹਾਂ, ਹਾਂ, ਹਾਂ। ਮੈਂ ਵੀ ਜਾਣਾ ਸੀ ਮੋਗੇ ਨੂੰ, ਨਿਕਲ ਮੋਗੇ ਨੂੰ ਲੱਗਿਆ ਤਾਂ ਅੱਜ ਫੇਰ ਅੱਜ ਰਾਤ ਦੀ ਰਿਸੈਪਸ਼ਨ ਹੈ।
ਅੱਛਾ।
ਅਰੇ ਕੱਲ੍ਹ ਮੁੜ ਕੇ ਆਇਆ, ਅੱਜ ਫੇਰ ਚੱਲਿਆ।
ਇੱਕ ਤੁਹਾਨੂੰ ਹੋਰ ਗੱਲ ਦੱਸਾਂ ਵੀ ਇਹ ਵੀ ਮੇਰਾ ਚਾਚਾ ਸਹੁਰਾ ਹੈ, ਇਹ ਮੇਰਾ ਚਾਚਾ, ਇਹ ਇੱਕ ਦੂਏ ਨੂੰ ਵੀ ਚਾਚਾ ਚਾਚਾ ਹੀ ਕਹੀ ਜਾਂਦੇ ਆ।
ਅਸੀਂ ਜੱਗ ਦੇ ਚਾਚੇ ਆ, ਅਸੀਂ ਜੱਗ ਦੇ ਚਾਚੇ।
ਓ ਚਾਚਾ, ਮੈਂ ਤੁਹਾਨੂੰ ਗੱਲ ਦੱਸਦਾ, ਮੇਰੀ ਮਾਮੀ ਵੀ ਮੇਰੇ ਚਾਚੇ ਨੂੰ ਚਾਚਾ ਹੀ ਕਹੀ ਜਾਂਦੀ। ਮੈਂ ਇਹ ਤਾਂ ਤੇਰੇ ਕੁੜਮ ਹੈ ਇਹ। ਕਹਿੰਦੀ ਮੈਨੂੰ ਨਹੀਂ ਪਤਾ, ਮੈਂ ਤਾਂ ਚਾਚਾ ਹੀ ਕਹੀ ਜਾਣਾ ਕਹਿੰਦੀ।
ਕੋਈ ਚੱਕਰ ਨਹੀਂ।
ਮਾਮਾ ਵੀ ਇਹਨੂੰ ਚਾਚਾ ਹੀ ਕਹੀ ਜਾਂਦਾ। ਅੱਛਾ, ਹੋਰ ਸੁਣ ਲੈ, ਮੈਂ ਮਾਮੇ ਨੂੰ ਮਾਮਾ ਕਹਿੰਦਾ, ਇਹ ਮਾਮੇ ਨੂੰ ਮਾਮਾ ਕਹੀ ਜਾਂਦਾ। ਮੈਂ ਉਹ ਤੂੰ ਤਾਂ ਕਹਿ ਲੈ ਕੋਈ ਬਾਈ ਵੀਰ ਭਾਈ, ਕਹਿੰਦਾ ਨਹੀਂ, ਜਿਹੜਾ ਕਿ ਤੂੰ ਉਹਨੂੰ ਮਾਮਾ ਕਹਿੰਦਾ ਮਾਮਾ ਹੀ।
ਮੂੰਹ ਪਤਾ ਕੀ ਚੜ੍ਹ ਜਾਂਦਾ ਹੈ।
ਮੂੰਹ ਸ਼ਬਦ ਚੜ੍ਹ
ਉਹੀ ਮੂੰਹ ਤੇ ਬਾਈ, ਉਹੀ ਸਭ ਵਿੱਚ ਉਹੀ ਚੱਲੀ ਜਾਂਦਾ। ਹੁਣ ਪਤਾ ਕੀ ਹੈ, ਮੈਨੂੰ ਬਾਈ ਕਿਹੜਾ ਹੋਰ ਜਿਹਾ ਹੀ ਲੱਗਦਾ।
ਹਾਂ, ਹੋਰ ਜਿਹਾ ਲੱਗਦਾ, ਠੀਕ ਹੈ ਗੱਲ ਇਹ ਵੀ।
ਚਾਚਾ ਕਿਹੜਾ ਪੜਾਕਾ ਦੇ ਚਾਚਾ।
ਇਹ ਵੀ ਗੱਲ ਠੀਕ ਹੈ।
ਪਰ ਹੁਣ ਤੇਰੇ ਜਿਹੜਾ ਬੰਦਾ ਕਹਿੰਦਾ ਵੀ ਚਾਚਾ ਬਣਾ,
ਮੈਨੂੰ ਇਹੀ ਨਹੀਂ ਪਤਾ ਲੱਗ ਰਿਹਾ ਚਾਚੇ, ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਤੇਰਾ ਚਾਚਾ ਆਇਆ ਹੋਇਆ, ਕਹਿੰਦਾ ਮੈਂ ਬੈਠਾ ਦੇਖਿਆ ਰੋਪੜ।
ਹਾਂ ਹਾਂ, ਨਹੀਂ ਉਹ ਕਿਤੇ ਬੈਠਾ ਦੇਖੋ, ਜਿਹੜਾ ਤੂੰ ਨਾਂ ਲਿਆ ਸੀ ਉੱਥੋਂ ਤਾਂ ਬੈਠਾ ਹੀ ਨਹੀਂ।
ਮਹਾ ਨਹੀਂ ਯਾਰ, ਚਾਚਾ ਜੇ ਆਇਆ ਹੁੰਦਾ ਓਏ ਮੈਂ ਬਈ ਸ਼ਾਇਦ ਮੈਂ ਹੁਣ ਬੈਠਾ ਦੇਖਿਆ ਦਾ ਮਤਲਬ ਤਾਂ ਹੀ।
ਨਹੀਂ ਨਹੀਂ, ਮੈਂ ਨਾ ਦੱਸਦਾ, ਮੈਂ ਇੱਕ ਦਿਨ ਗਿਆ ਰੋਪੜ, ਤੇਰੀ ਚਾਚੀ ਨੇ ਸ਼ਾਪਿੰਗ ਕਰਨੀ ਸੀ, ਉਦੋਂ ਜਾ ਕੇ ਆਇਆ।
ਅੱਛਾ,
ਮੈਂ ਤਾਂ ਸਗੋਂ ਟੋਲਦਾ, ਮੈਂ ਸ਼ਾਇਦ ਕੋਈ ਆਪਣਾ ਨਾ ਕੋਈ ਬਲੌਗਰ ਕੇ ਮਾਹਲਾ ਮੂਹਰ ਵਾਲਾ ਕੋਈ ਨਾ ਕੋਈ ਮਿਲੇ ਜਾਣਾ ਹੈ।
ਉਹ ਨਹੀਂ, ਮੈਨੂੰ ਪਤਾ ਕਿਹਨੇ ਕਿਹਾ ਤਾ?
ਹਾਂ,
ਸਰਪੰਚ ਨੇ ਕਿਹਾ ਤਾ, ਜਤਿੰਦਰ ਨੇ,
ਹੋ ਸਕਦਾ
ਬੇਲੇ ਵਾਲੇ ਜਤਿੰਦਰ ਸਰਪੰਚ ਨੇ ਕਿਹਾ ਮੈਨੂੰ, ਕਹਿੰਦਾ ਯਾਰ ਚਾਚਾ ਆਇਆ ਹੋਇਆ, ਕਹਿੰਦਾ ਮੈਂ ਰੋਪੜ ਬੈਠਾ ਦੇਖਿਆ,
ਫਿਰ ਦੇਖੋ। ਹਾਂ, ਨਹੀਂ ਰੋਪੜ ਪਤਾ ਕੀ, ਅਸੀਂ ਰੋਪੜ ਨਾ ਬਾਜ਼ਾਰ ਦੇ ਵਿੱਚ ਜਿੱਥੇ ਆਪਣਾ,
ਕਹਿੰਦਾ ਵੀ ਉਹ ਫਿਰ ਹੋ ਸਕਦਾ। ਮਹਾ ਯਾਰ ਉਹ ਤਾਂ ਦਾੜੀ ਰੱਖ ਲਈ ਚਿੱਟੀ, ਪਹਿਲਾਂ ਤਾਂ ਕਲਪ ਕਰਾਉਂਦਾ ਤਾਂ ਇਹ ਫਲਾਣੇ ਟਾਈਮ ਕਾ, ਕਹਿੰਦਾ ਮੈਨੂੰ ਲੱਗਿਆ ਉਹ ਵੀ ਯਾਰ
ਹਾਂ ਹਾਂ, ਨਹੀਂ ਨਹੀਂ ਨਹੀਂ, ਕਲਫ ਤਾਂ ਨਹੀਂ, ਪਹਿਲਾਂ ਕਲਫ ਤਾਂ ਨਹੀਂ ਸੀ, ਪਹਿਲਾਂ ਤਾਂ ਦੂਜਾ ਹੀ ਸੀ, ਉਹ ਡੰਡੀ ਵਾਲਾ,
ਅਰੇ ਸ਼ੇਫ ਵਾਲਾ। ਹਾਂ ਆਹੋ, ਇਹ ਵੀ ਗੱਲ ਠੀਕ ਹੈ, ਇਹ ਵੀ ਗੱਲ ਠੀਕ।
ਉਹ ਡੰਡੀ ਵਾਲਾ ਸੀ। ਆ ਫਿਰ ਹੁਣ ਦੂਜੇ ਦੇ ਮੈਂ ਗਿਆ, ਦੂਜੇ ਜਿਹੜੇ ਆਪਣਾ ਆਹ ਨਵੇਂ ਮੁੰਡੇ ਆਏ, ਉਹ ਮੇਰੇ ਖਿਆਲ ਖੰਨੇ ਵਾਲਾ ਕਹਿੰਦਾ ਖੰਨੇ,
ਉਹ ਨਹੀਂ, ਕਾਲੇ ਨੇ ਕਰਿਆ ਦਾ ਮੈਨੂੰ ਫੋਨ ਖੜੀ, ਮੈਂ ਕਾਲੇ ਨੂੰ ਹੁਣੇ ਪੁੱਛਦਾ।
ਹਾਂ ਕਾਲੇ ਨੇ ਦੱਸਿਆ ਹੋਣਾ।
ਕਾਲੇ ਨੇ ਦੱਸਿਆ, ਮੇਰਾ ਫੋਨ ਤਾਂ ਮੈਂ ਹੁਣ ਤੁਹਾਨੂੰ ਵੀਡੀਓ ਲੱਗਿਆ ਬਣਾਉਣ, ਮੈਂ ਕਿਆ ਕਰਾਂ।
ਹਾਂ ਨਹੀਂ ਕਾਲੇ ਨਹੀਂ, ਕਾਲੇ ਨਹੀਂ, ਨਹੀਂ ਮੈਂ ਕਾਲੇ ਨੂੰ ਦੱਸਿਆ ਹੋਣਾ।
ਕਾਲੇ ਅਸੀਂ ਪਰਸੋਂ ਦੀ ਗੱਲ ਹੈ, ਮੈਂ ਚੌਥੇ ਦੀ ਸੌਰੀ, ਜਿੱਦਣ ਉੱਥੇ ਨੂੰ ਜਾਣਾ ਦਾ ਮਹਾਕੁੰਭ ਨੂੰ, ਤੇ ਇੱਕ ਦਿਨ ਪਹਿਲਾਂ ਮੈਂ ਟਰਾਲੀ ਖੜਾ ਕੇ ਤਾਂ ਮਿੱਲ 'ਚ, ਮੈਂ ਔਰ ਕਾਲਾ ਦੋਹੇ ਜਣੇ ਟਰੈਕਟਰ ਪਰ ਆ ਰਹੇ ਤੇ ਉਹਨੇ ਦੱਸਿਆ ਮੈਨੂੰ, ਕਹਿੰਦਾ ਯਾਰ ਚਾਚਾ ਆਇਆ ਹੋਇਆ।
ਹਾਂ ਹਾਂ ਹਾਂ, ਬਾਬਾ ਕਾਲੇ ਨੇ ਦੱਸਿਆ ਹੋਣਾ, ਹਾਂ ਕਾਲੇ ਨੇ, ਹਾਂ
ਮਹਾ ਨਹੀਂ ਯਾਰ, ਚਾਚਾ ਆਇਆ ਹੁੰਦਾ ਸਾਨੂੰ ਨਾ ਪਤਾ ਹੁੰਦਾ। ਮਹਾ ਯਾਰ ਇਹ ਕਿਆ ਗੱਲ ਬਣਦੀ। ਮਹਾ ਯਾਰ ਮੈਂ ਤੈਨੂੰ ਹੁਣ ਦੇਖਿਆ ਸਾਹਮਣੇ, ਮਹਾ ਹੋਏ ਹੋਏ
ਨਾ ਨਾ ਅਸੀਂ ਨਹੀਂ ਬਾਈ ਪਤਾ ਕੀ ਆ ਗੱਲ, ਅਸੀਂ ਹਾਂਗਕਾਂਗ ਏਅਰਪੋਰਟ ਚੜ੍ਹੇ ਨਾ ਕਰਕੇ ਅਸੀਂ ਜਦੇ ਪਾਇਆ ਅਸੀਂ ਜੀ ਹਾਂਗਕਾਂਗ ਇੰਡੀਆ ਨੂੰ ਆ ਰਹੇ ਹਾਂ। ਜੇ ਤੁਸੀਂ ਸਾਡਾ ਜਦੋਂ ਸਟੇਟਸ ਦੇਖਣਾ ਹੋਵੇ ਬੰਦੇ ਦਾ ਫੇਰ ਹੀ ਕਹਿੰਦਾ ਵੀ ਹਾਂ ਆਉਂਦਾ।
ਜਦ ਦੇਖਣਾ ਹੀ ਨਹੀਂ ਹੁਣ ਹਨਾ। ਗੱਲ ਚਾਚੇ ਗਲਤੀ ਹੈ ਸਾਡੀ, ਗਲਤੀ ਸਾਡੀ।
ਬਾਕੀ ਮੈਂ ਤੁਹਾਨੂੰ ਵੈਸੇ ਵੀ ਕਿਹਾ ਸੀ ਵੀ ਮੈਂ ਵੀ ਆਪਣਾ ਇਹਦੇ ਐਂਡ ਆਫ ਜਨਵਰੀ ਦੇ ਵਿੱਚ ਆਉਣਾ ਹੀ ਆਉਣਾ ਹੈ, 24-25 ਦੇ ਵਿੱਚ।
ਉਹ ਤੁਸੀਂ ਮੈਨੂੰ ਦੱਸਿਆ ਹੋਇਆ ਸੀ ਕੀ ਗੱਲ।
ਤੋ ਨਹੀਂ ਤਾਂ ਮੈਨੂੰ ਕਿਹਾ ਵੀ ਸੀ ਵੀ ਉਹ ਸਮਾਨ ਲੈ ਕੇ ਆਉਣਾ ਐ ਕਰਦੇ, ਤੇ ਮੇਰੇ ਗੱਲ ਹੋਈ ਸੀ।
ਹਾਂ ਹੂੰ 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 ਹੂੰ।
ਮੈਂ ਕਿਹਾ ਚੱਲ ਕੋਈ ਨੀ, ਮੈਨੂੰ ਦੱਸ ਦਿਓ, ਮੈਂ ਤਾਂ ਆਉਣਾ ਹੀ, ਖਾਲੀ ਮੇਰੇ ਕੋਲ ਤਾਂ ਕੋਈ ਸਮਾਨ ਸਮੂਨ ਹੈ ਨਹੀਂ।
ਉਹ ਚਾਚੇ ਬਸ ਮੈਂ ਦਿਮਾਗ ਚੋਂ ਨਿਕਲ ਗਿਆ, ਸਹੁੰ ਲੱਗੇ ਮੇਰਾ 20-25 ਹਜ਼ਾਰ ਰੁਪਏ ਦਾ ਫਾਇਦਾ ਹੋ ਜਾਣਾ ਤਾਂ ਕੋਈ ਨਾ ਕੋਈ।
ਜ਼ਿਆਦਾ ਹੀ ਹੋ ਜਾਣਾ ਤਾਂ, ਜ਼ਿਆਦਾ ਹੀ ਹੋ ਜਾਣਾ।
ਹਾਂ ਹਾਲ ਮੈਂ ਹੋਰ ਪਲਾਨ ਬਣਾਉਂ ਤਾਂ ਮੈਂ ਹੁਣ ਮੈਂ ਕਾਲੇ ਨੂੰ ਹੱਲ ਕਰਦਾ ਤਾਂ ਮੈਂ ਕਿਹਾ ਤੈਨੂੰ ਆਪਾਂ ਜਾਣਾ ਉੱਥੇ ਨੂੰ ਵੀ ਚਾਚੇ ਕੋਲ ਘੁੰਮ ਕੇ ਆਉਂਗੇ, ਵੀ ਤੂੰ ਬਣਾ ਆਪਣਾ ਵੀ ਪਾਸਪੋਰਟ ਭਾਈ।
ਹਾਂ ਹਾਂ ਠੀਕ ਹੈ, ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਆ ਜਾ।
ਹੁਣ ਅਗਲੇ ਟੂਰ ਦੇ ਵਿੱਚ ਤੇਰੇ ਭਾਈ ਨੂੰ ਲੈ ਕੇ ਆਉਂਗਾ ਨਾਲ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਨੀ, ਜਦੋਂ ਮਰਜ਼ੀ ਆਓ ਬਾਬਾ।
ਪਿਛਲੇ ਟੂਰ ਦੇ ਵਿੱਚ ਸੌਰੀ ਚਾਚੇ, ਮੈਂ ਤਾਂ ਤੈਨੂੰ ਲੈ ਕੇ ਨਹੀਂ ਜਾ ਹੋਇਆ, ਤੇਰਾ ਪਾਸਪੋਰਟ ਤਾਂ ਬਣ ਗਿਆ ਤਾਂ ਬਸ ਠੀਕ ਹੈ। ਹੁਣ ਅਗਲੇ ਟੂਰ ਦੇ ਵਿੱਚ ਇਹਨੂੰ ਘੁਮਾਊਂਗਾ ਗੱਲ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਆਓ ਬਾਈ।
ਚਲ ਠੀਕ ਆ ਚਾਚੇ ਫਿਰ ਹਨਾ, ਬੁਲਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲੂੰਗੇ ਹੁਣ ਅਗਲੇ ਬਲੌਗ ਦੇ ਵਿੱਚ ਚਾਚੇ ਦੇ ਨਾਲ ਦੁਬਾਰੇ ਫੇਰ।
ਓਕੇ, ਠੀਕ ਹੈ, ਠੀਕ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਲਓ ਜੀ ਪਹੁੰਚ ਗਏ ਆਪਾਂ ਮੋਟਰਸਾਈਕਲ ਦੇ ਕੋਲ। ਪੁਰਾਣਾ ਮੋਟਰਸਾਈਕਲ ਘਰ ਤੇ ਕਹਿੰਦਾ ਦੁਕਾਨ ਪਰ ਨੂੰ ਲਿਆਇਆ ਤਾਂ ਮੈਂ ਪਹਿਲਾਂ ਕਿਸੇ ਬੰਦੇ ਦੀ ਹੋਰ ਦੀ ਡਿਊਟੀ ਲਾਈ ਤੀ ਬਈ ਮੋਟਰਸਾਈਕਲ ਲਿਆਉਂਗਾ, ਉਹਦੇ ਕੋਲ ਵਿਚਾਰੇ ਕੋਲ ਕੰਮ ਨਿਕਲ ਗਿਆ, ਫਿਰ ਸਾਨੂੰ ਆਪੇ ਆਉਣਾ ਪੈ ਗਿਆ ਮਾਸੇ ਦੇ ਮੁੰਡੇ ਨੂੰ, ਨਾਲੇ ਛੱਡਤਾ ਤਾਂ ਆਪਾਂ ਨੇ। ਲਓ ਜੀ, ਹੋਰ ਜੀ ਪ੍ਰਾਹੁਣਾ ਸਾਹਿਬ ਕਿੱਦਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲੱਗੇ ਵੇ ਜੀ ਕੰਮ ਕਾਰ ਤੇ ਖਿੱਚ ਤੇ ਆ ਜੀ।
ਕਿੱਦਾਂ ਫਿਰ ਡਿਊਟੀ ਹੈ ਨਾ? ਫਿਰ ਇਹ 724 ਹੈ, ਦੋ ਸਿਲੰਡਰ ਹੈ ਨਾ ਇਹ?
ਦੋ ਸਿਲੰਡਰ ਹੈ ਜੀ, XM 16 model.
ਅੱਛਾ, XM 16 model ਹੈ ਨਾ। ਤੇਲ ਦੀ ਖਪਤ ਤਾਂ ਬਹੁਤ ਘੱਟ ਹੈ ਇਹਦੀ ਹੈ ਨਾ।
New model series. ਹਾਂ, ਹੈ।
ਹੈਂ? ਤੇਲ ਦੀ ਖਪਤ?
ਹਾਂ, ਬਹੁਤ ਘੱਟ ਹੈ ਜੀ, XM ਚ ਆ ਗਿਆ ਨਾ। ਹੁਣ ਤਾਂ ਪਤਲੀਆਂ ਨਿਊਜ਼ਲਾਂ ਜੇ ਦੇਖੋ, ਨਿਊਜ਼ਲਾਂ ਇੱਕ ਉਂਗਲੀ ਵਰਗੀ ਆ ਗਈ, ਮਹਿੰਦਰੇ ਵਰਗੀ।
ਹਾਂ।
ਪਹਿਲਾਂ ਆਉਂਦੀ ਦੀਆਂ ਮੋਟੀਆਂ।
ਨਹੀਂ, ਮਹਿੰਦਰੇ ਨਾਲ ਤੇ ਵੀ ਘੱਟ ਆ।
ਮਹਿੰਦਰੇ ਤੇ ਘੱਟ ਤਾਂ ਨਹੀਂ ਜੀ ਹੈ, ਥੋੜਾ ਜਿਹਾ ਉੱਪਰ ਹੈ। ਅੱਛਾ। ਐ ਲਾ ਲਓ ਵੀ ਜੇ ਦੋ ਸਿਲੰਡਰ ਮਹਿੰਦਰਾ ਆਪਣਾ 1.5 ਲੀਟਰ ਚ ਕਰਦਾ ਘੰਟੇ ਨੂੰ ਕ੍ਰੋਸ, ਹਾਂ, ਤਾਂ ਇਹ 1.75 ਕਰ ਦਊਗਾ ਜੀ, ਕਿਉਂਕਿ ਅੱਛਾ। ਫਿਰ ਇਹਦਾ ਜ਼ੋਰ ਵੀ ਖੁੱਲੇ ਹੱਡ ਬਣਾਏ ਵੇ ਨਾ ਇਹਦੇ। ਹੁਣ ਬਾਕੀ ਮਹਿੰਦਰੇ ਵਾਲੇ ਨੇ ਖਰੀਦ ਲਈ 8-9 ਤੋਂ ਬਾਅਦ ਏਜੰਸੀ ਸਵਰਾਜ ਵਾਲੀ ਆ। ਦੇਖੋ, ਮਹਿੰਦਰਾ ਐਂਡ ਮਹਿੰਦਰਾ ਇਹਦੇ ਪਰ ਆਇਆ ਵਾ, ਦੇਖੋ।
ਅੱਛਾ।
ਮਹਿੰਦਰਾ ਐਂਡ ਮਹਿੰਦਰਾ ਲਿਮਟਿਡ ਡਿਵੀਜ਼ਨ।
ਅੱਛਾ, ਸਵਰਾਜ ਵਾਲਿਆਂ ਦਾ ਉਹਨੇ ਕਰ ਲਿਆ ਇਹਨਾਂ ਨੇ ਜੁਗਾੜਮੈਂਟ ਮਹਿੰਦਰਾ ਵਾਲੇ ਨੇ, ਹੈਂ?
8-9 ਤੇ ਖਰੀਦ ਹੋ ਗਈ ਜੀ।
2008-9 ਤੇ, ਹੈਂ?
ਹਾਂ, ਇਹਦੇ ਚ ਫਿਰ ਅੱਧੇ ਪਾਰਟ ਮਹਿੰਦਰੇ ਵਾਲੇ ਪਾ ਰਹੇ।
ਅੱਛਾ।
ਬੈਰਿੰਗ ਆ ਗਏ ਵਿੱਚੇ।
ਹਾਂ, ਹਾਂ।
ਫਿਰ ਉਹ ਵੀ ਸਾਊਂਡ ਵੀ ਦੇਖਿਆ ਹੁਣ ਜਿਹੜਾ 855 ਆਇਆ ਜੀ, ਉਹ ਵਾਲਾ, ਉਹਦੀ ਸਾਊਂਡ 'ਚ ਵੀ ਪ੍ਰੋਬਲਮ ਕਰਤੀ ਇਹਨਾਂ, ਮਤਲਬ ਘਟਾਤੀ।
ਹਾਂ, ਹਾਂ, ਹਾਂ। ਅੱਛਾ, ਸਾਨੂੰ ਨਹੀਂ ਤਾਂ ਇਹ ਗੱਲ ਦਾ ਪਤਾ ਨਹੀਂ। ਮਹਿੰਦਰਾ ਗੱਲ ਇਹਦਾ ਟਾਈ ਅਪ ਹੋ ਗਿਆ ਸਵਰਾਜ ਦਾ।
ਖਰੀਦ ਲਈ ਜੀ ਬਸ, ਤਾਂ ਹੀ ਇਹ ਮੇਨ ਸੀਰੀਅਲ ਨੰਬਰ ਲਾ ਤੇ ਉਹਨਾਂ ਨੇ ਆਪਣੀ ਮੋਹਰ ਲਾਤੀ ਜੀ, ਫੈਕਟਰੀਆਂ ਮੂਹਰੇ ਵੀ, ਉਰੇ ਵੀ, ਮਹਿੰਦਰਾ ਐਂਡ ਮਹਿੰਦਰਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇਹ ਜਿਹਾ ਟਰੈਕਟਰ ਜੇ ਆਪਾਂ ਨੇ ਊਂ ਲੈਣਾ ਹੋਵੇ ਜਨਰੇਟਰ ਜਨੂਟਰ ਵਾਸਤੇ, ਠੀਕ ਨਹੀਂ ਹੈਗਾ?
ਬਹੁਤ ਵਧੀਆ ਜੀ।
ਨਾਲੇ ਖੇਤਾਂ ਨੂੰ ਕੱਖ ਹਾਂ।
ਮੈਂ ਤਾਂ ਇੱਕ ਹੋਰ ਵੀ ਕਹੂੰਗਾ। ਇੱਕ ਦੋ ਲਾਓ, ਹੁਣ ਲਾਣੇ ਇਹਨਾਂ ਨੇ ਉਰੇ ਨਾ, ਇਹਨਾਂ ਦਾ ਠੇਕਾ ਪੂਰਾ ਹੋ ਗਿਆ ਹੋਣਾ ਮਿਊਨਸੀਪਲ ਚੰਡੀਗੜ੍ਹ ਵਾਲਿਆਂ ਦਾ, ਪੂਰੇ ਕਰਕੇ ਪੱਤੇ ਪੁੱਤੇ ਢੋਣੇ ਇਹਨਾਂ ਨੇ।
ਹਾਂ।
ਧਨਾਸ ਗੇਰ ਨੇ ਇਹਨਾਂ ਤਿੰਨ ਟਰੈਕਟਰ ਲਏ, 15 ਟਰੈਕਟਰ ਪੂਰੇ ਕਰਕੇ ਦੇਣੇ। ਮੈਂ ਤਾਂ ਕਹਿੰਦਾ ਪਾਓ ਇੱਕ ਦੋ, 30-40 ਹਜ਼ਾਰ ਰੁਪਇਆ ਮਹੀਨੇ ਦਾ, ਡਰਾਈਵਰ ਆਪਣੇ ਆਪ ਕਰੀ ਜਾਂਦੇ ਕੰਮ।
ਲੈ।
ਇਹਨਾਂ ਦੇ ਤਾਂ ਉਹੀ ਜਿਹੜਾ ਆਪਣਾ ਪਹਿਲਾਂ ਮੈਂ ਉਹ ਨਹੀਂ ਤਾਂ ਹੀ ਪਾਇਆ ਆਪਣੇ ਕੋਲ ਟਰੈਕਟਰ, ਇਹਦੇ 8-10 ਆਨੇ, ਹੁਣ 12 ਹੋ ਗਏ ਜੀ। ਏਅਰ ਫੋਰਸ ਵੀ ਲਾਏ ਵੇ ਇਹਨਾਂ ਨੇ।
ਹਾਂ, ਏਅਰਪੋਰਟ ਪਰ ਵੀ ਹੈਗੇ ਆ।
ਹਾਂਜੀ, ਜਲੰਧਰ ਤੱਕ ਮਾਰ ਮਾਰਦੇ ਜੀ।
ਕਮਾਲ ਆ ਯਾਰ, ਇਹ ਵੀ ਗੱਲ ਤੇਰੀ ਠੀਕ ਹੈ ਯਾਰ।
ਬਹੁਤ।
ਪਰ ਬੰਦਾ ਜੇ ਜਿਹਨੂੰ ਜਿੱਧਰ ਪਾਸੇ ਨੂੰ ਨੌਲੇਜ ਹੈਗੀ ਆ, ਉਹ ਠੀਕ ਹੈ, ਚੱਲਦਾ ਵਧੀਆ ਕੰਮ ਆ ਨਾ।
ਦੋ ਜਣੇ ਆ ਜੀ ਇਹ, ਇੱਕ ਧਰਮਗੜ੍ਹ ਦਾ ਜੀ ਇਹਨਾਂ ਦਾ ਪ੍ਰਾਹੁਣਾ।
ਅੱਛਾ, ਅੱਛਾ, ਚਲੋ ਕੋਈ ਨਹੀਂ, ਆਪਾਂ ਕਾਹਨੂੰ ਕਿਸੇ ਦਾ ਨਾਂ ਲੈਣਾ, ਆਪਾਂ ਨੂੰ ਰਹਿਣ ਦੇ।
ਹਾਂ, ਉਹ ਪਾਰਟਨਰ ਹੈ, ਮੈਂ ਤਾਂ ਕਹਿੰਦਾ ਤੁਸੀਂ ਉਹਨਾਂ ਦੇ ਲੱਗ ਜਾਓ, ਥੋੜੀ ਗੱਲ ਕਰਾ ਦਿਓ।
ਅੱਛਾ, ਨਹੀਂ, ਮੈਂ ਉਦਾਂ ਗੱਲ ਕਹਿੰਦਾ, ਜੇ ਆਪਾਂ ਨੇ ਊਂ ਲੈਣਾ ਹੋਵੇ।
ਹਾਂ।
ਇਹ ਸਰਤਾਜ ਟਰੈਕਟਰ ਖੜਾ ਕਿਸੇ ਕੋਲ, ਸਰਤਾਜ?
ਸਰਤਾਜ ਇੱਕ ਸਿਲੰਡਰ।
ਹਾਂ।
ਉਹਨੂੰ ਅਸੀਂ ਕਹੇ ਕਰਦੇ ਤੇ ਉਹ ਪਹਿਲਾਂ ਸਾਡੇ ਪਿੰਡ ਹੁੰਦਾ ਤਾਂ, ਮਿਲ ਜੂਗਾ ਜੀ ਉਹ ਵੀ।
ਜੇ ਕਿਤੇ ਮਿਲਿਆ ਮੈਨੂੰ ਦੱਸੀਂ, ਮੈਂ ਲੈ ਲੈਣਾ ਉਹ।
ਸਿੱਧੇ ਐਕਸਲ ਆ ਉਹਦੇ ਚ।
ਹਾਂ, ਦੂਈ ਲਿਫਟ ਦੂਈ ਆ, ਉਹਦੇ ਕੋਲ ਨਟ ਕੱਸ ਹੁੰਦਾ ਥੱਲੇ।
ਹਾਂ ਜੀ।
ਕੰਟਰੋਲ ਨਹੀਂ ਹੈਗੀ ਬਸ ਉਹਦੀ।
ਬਸ, ਹਾਂ ਜੀ।
ਯਾਨੀ ਗੱਲ ਹੈ ਉਹ ਬਾਈ, ਇੱਕ ਵਾਰ ਅਸੀਂ ਉਹਦੀ ਟੈਂਕੀ ਭਰਾਉਂਦੇ ਤੇ ਸਾਰੇ ਖੇਤ ਵਾਹ ਹੁੰਦੇ ਤੇ।
ਹਾਂ।
ਠੁਕ ਠੁਕ ਕਰਦੇ, ਠੁਕ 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 ਕਰਦੇ। ਉਹਦਾ ਤਾਂ ਖਰਚਾ ਹੀ ਕੁਝ ਵੀ ਨਹੀਂ ਦਾ ਯਾਰ ਇੱਕ ਸਿਲੰਡਰ ਦਾ।
ਮੱਗੀ ਕਹੇ ਕਰਦੇ ਤੇ ਸਾਡੇ ਪਿੰਡ ਤਾਂ ਜੀ।
ਅੱਛਾ।
ਬਹੁਤ ਕੰਮ।
ਜੇ ਕਿਸੇ ਕੋਲ ਹੋਇਆ ਨਾ ਖੜਾ, ਕੋਈ ਵੇਚਣੇ ਵਾਲਾ ਹੋਇਆ, ਮੈਨੂੰ ਦੱਸੀਂ ਯਾਰ।
ਇਹ ਮਿਲ ਜਾਣਾ ਜੀ ਆਪਾਂ ਨੂੰ ਇੰਡਸਟਰੀ ਏਰੀਏ ਦੇ, ਬਾਈ ਨੂੰ ਕਰੂੰਗਾ ਜੀ ਫੋਨ ਮੈਂ।
ਠੀਕ ਹੈ।
ਵਾਲੇ ਨੂੰ।
ਗੌਰ ਰੱਖੀਂ। ਅਸੀਂ ਲਾਸਟ ਟਾਈਮ 'ਚ ਜਦ ਵੇਚਿਆ ਤਾਂ ਨਾ ਉਹ, ਉਹ ਅਸੀਂ ਮੇਰੇ ਖਿਆਲ 18,000 ਰੁਪਏ ਦਾ ਵੇਚਿਆ ਤਾਂ ਜਦੋਂ ਲਾਸਟ ਟਾਈਮ ਵੇਚਿਆ ਤਾਂ।
ਹਾਂਜੀ। ਲਿਆ ਕਿੰਨੇ ਦਾ? ਨਵਾਂ ਲਿਆ ਤਾਂ?
ਨਾ, ਨਵਾਂ ਤਾਂ ਲਿੱਤਾ ਅਸੀਂ, ਲੱਤਾ ਤਾਂ ਉਹ 25,000 ਰੁਪਏ ਦਾ ਜਦ ਲੱਤਾ ਤਾਂ। ਪੁਰਾਣੇ ਸਮੇਂ ਦੀ ਗੱਲ ਹੈ ਬਹੁਤ।
ਹਾਂ, ਫਿਰ ਨਵੇਂ ਦੇ ਗੇੜ 'ਚ ਇਹ ਤਾਂ ਥੋੜਾ ਬਹੁਤ ਹੀ ਚੱਲਿਆ ਹੋਣਾ ਜੀ।
ਹਾਂ, ਤੇ ਯਾਨੀ ਬਹੁਤ ਉਹਦੇ ਗੱਲ ਮੈਂ ਸਿੱਖਿਆ, ਉਹਦੇ ਇੱਥੇ ਹੈਂਡਲ ਮਾਰੀ ਜਾਣਾ ਮੈਂ, ਹੈਂਡਲ ਗਲੇ ਤੁਰੀ ਜਾਂਦਾ ਤਾਂ ਗੇਅਰ 'ਚ ਪਾਇਆ ਹੋਇਆ। ਕਾਫੀ ਦੂਰ ਤੱਕ ਲੈ ਜਾਂਦਾ।
ਨਜ਼ਾਰਾ ਤਾਂ ਜੀ ਹੈਂਡਲ ਵਾਲਿਆਂ ਦਾ।
ਹਾਂ।
ਕੁਝ ਵੀ ਹੋ ਗਿਆ, ਹੈਂਡਲ ਪਾ ਲਓ ਬਸ।
ਹਾਂ, ਹੈਂਡਲ ਪਾ ਚੁੱਪ ਕਰਕੇ ਬੜਾ ਤੋਰ ਲਾ ਜਿੱਧਰ ਨੂੰ। ਅੱਛਾ, ਹੈਂਡਲ ਪਾ ਕੇ ਹੀ ਪਿੱਛੇ ਟਰਾਲਾ ਵੀ ਲੱਦਿਆ ਹੋਇਆ ਸਾਰਾ।
ਹਾਂ, ਉਹ ਚੱਕਰ ਬਣਾਏ ਵੇ ਹੁੰਦੇ ਤੇ ਮੂਹਰੇ ਬਸ।
ਹਾਂ, ਯਾਰ ਬੁਰੇ ਜ਼ੋਰ ਵੀ ਨਹੀਂ ਤਾਂ ਲੱਗਦਾ ਇੰਨਾ ਕੋਈ। ਔਰ ਸਾਰਾ ਟਰੈਕਟਰ ਟਰਾਲਾ ਖਿੱਚ ਲੈ ਜਾਣਾ ਨਾਲੇ।
ਕਮਾਲ ਦੀ ਉਹ ਗੱਲ ਹਾਂ, ਉੱਧਰ ਜਾ ਆਏ, ਵਧੀਆ ਹੋ ਗਏ ਦਰਸ਼ਨ।
ਤੇ ਬਾਕੀ ਜਾ ਆਏ ਜੀ?
ਉੱਥੇ ਹੋਇਆ ਤਾਂ ਕੰਮ ਖਰਾਬ ਆ, ਕਹਿੰਦੇ ਖਾਸੀਆਂ ਖਾਸੀਆਂ ਮੌਤਾਂ ਹੋ ਗਈਆਂ। ਮੈਂ ਹਾਲ ਪੜ੍ਹਿਆ ਪੁੜ੍ਹਿਆ ਤਾਂ ਹੈ ਨਹੀਂ।
ਨਹੀਂ, ਮੈਂ ਪੜ੍ਹਿਆ ਜੀ ਰਾਤ, ਮੈਂ ਸਮਾਨ ਲੈਣ ਗਿਆ ਤਾਂ ਇਹਦਾ ਕਲੱਚ ਦਾ।
ਕਿੰਨਾ?
ਉੱਥੇ ਅਖਬਾਰ ਪਿਆ ਤਾਂ ਮੈਂ ਇੱਕੇ ਲਾਈਨ ਪੜ੍ਹੀ ਆ ਵੀ 30 ਬੰਦਿਆਂ ਦੀ ਡੈਥ ਹੋ ਗਈ, 60 ਜ਼ਖਮੀ।
30 ਤੇ 60? ਯਾਰ ਮੈਨੂੰ ਜ਼ਿਆਦਾ ਹੋਇਆ ਕੰਮ, ਇਹ ਤਾਂ ਗਲਤ ਹੈ ਇਹ।
30 ਲਿਖਿਆ ਹੋਇਆ ਜੀ।
ਉੱਥੇ ਰੌਲਾ ਜਿਹੜੇ ਹਿਸਾਬ ਦਾ ਪਿਆ ਵਾ ਤਾਂ ਲੋਕਲ ਹੀ ਪਿਆ ਵਾ ਤਾਂ ਲੋਕਾਂ ਦਾ।
ਵੀ ਬਹੁਤ ਇਕੱਠ ਹੋਇਆ ਵਾ ਕਹਿੰਦੇ, ਕਿੰਨੇ
ਬੇਹਿਸਾਬਾ ਯਾਰ ਪੈਰ ਜੇ ਮੰਨ ਲਾ ਤੂੰ ਤੁਰਨ ਲੱਗ ਗਿਆ ਟਿਕਾਣੇ ਜਿੱਥੇ ਜੇ ਇਕੱਠ ਹੈ, ਉੱਥੇ ਤੂੰ ਆਪਣੇ ਪੈਰ ਨਹੀਂ ਦੇਖ ਸਕਦਾ ਥੱਲੇ ਨੂੰ।
ਹਾਂਜੀ। ਬਾ ਫਿਰ ਉਹੀ ਕਹੇ ਨਹੀਂ ਕਰਦੇ ਵੀ ਇੰਨਾ ਇਕੱਠ ਹੈ, ਜੇ ਵਿੱਚ ਨਾ ਮਾੜਾ ਕੁ ਕਿਤੇ ਧੱਕਾ ਵੱਜ ਗਿਆ ਉਹਨਾਂ ਦਾ, ਬੰਦਾ ਚੱਕ ਕੇ ਕਿਤੇ ਛੱਡਣਾ ਜਾ ਕੇ ਜੀ।
ਉਹੀ ਆ ਕੰਮ, ਉਹੀ ਕੰਮ।
ਤੁਹਾਡੇ ਕੋਲ ਬੈਗ ਤੇ ਤੁਸੀਂ ਤਾਂ ਫਿਰ।
ਤਾਂ ਸਾਨੂੰ ਤਾਂ ਸਾਡੇ ਬੈਗਾਂ ਕਰਕੇ ਅਸੀਂ ਵੜੇ ਹੀ ਨਹੀਂ ਉੱਥੇ।
ਅੱਛਾ ਜੀ।
ਹਾਂ।
ਫਿਰ ਕਮਰਾ ਲਿਆ ਜੀ?
ਉਹ ਸੁਆਹ, ਉੱਥੇ ਰਹਿਣ ਸਹਿਣ ਦਾ ਪ੍ਰਬੰਧ ਹੀ ਨਹੀਂ ਕੋਈ ਵੀ।
ਅੱਛਾ ਜੀ।
ਉੱਕਣੇ ਹੀ ਚੱਕ ਕੇ ਘੁੰਮੀ ਗਏ ਬੈਗ।
ਬਾ ਫਿਰ ਤਾਂ ਵਿੱਚ
ਤੇ ਜਿਹੇ ਜਿਹੇ ਢੇਰ, ਜਿਹੇ ਜਿਹੇ ਅਸੀਂ ਟ੍ਰੇਨ ਦੇ ਵਿੱਚ ਤਾਂ ਕੱਢ ਲਏ ਬੈਗ, ਇੱਕ ਵਾਰ ਢੂਹੇ ਨੂੰ ਲਾ ਲਏ।
ਬਾ ਉੱਕਣੀ।
ਉੱਕਣੇ ਹੀ ਲੱਗੇ ਰਹੇ, ਨਹਾਉਣ ਲੱਗੇ ਤਾਰੇ ਆ।
ਬਾ ਫਿਰ ਉੱਥੇ ਤਾਂ ਬੰਦਾ ਮਸਾਂ ਮੁਸ਼ਕਲ ਤੇ ਤੁਸੀਂ ਕਹਿ ਰਹੇ ਪੈਰ ਨਹੀਂ ਦਿਖਦੇ, ਤੁਸੀਂ ਬੈਗਾਂ ਗੈਲ ਕਿਸ ਤਰ੍ਹਾਂ ਨਿਕਲੇ
ਕਿ ਬਸ ਕਿ ਇੱਕ ਪਾਸੇ ਨੂੰ ਜਾਂਦੇ ਬੰਦੇ।
ਹਾਂ, ਇਹ ਤਾਂ ਹੈ।
ਤਾਂ ਗੱਲ ਬੈਗ ਉੱਕਣੇ ਚਲੇ ਜਾਂਦੇ, ਜਦ ਅਸੀਂ ਦੂਏ ਆਊਟ ਏਰੀਏ ਚ ਫਸ ਜਾਂਦੇ ਤੇ ਬੈਗ ਘੜੀਸੀ ਜਾਂਦੇ ਤੇ ਸਾਨੂੰ ਪਿੱਛੇ ਨੂੰ।
ਉਹ ਬੰਦਿਆਂ ਦੇ ਮੋਢੇ ਮੋਢਿਆਂ ਨਾਲ ਜਦ ਜੇ ਆਪਾਂ ਨਿਕਲਣ ਵੀ ਲੱਗੇ, ਜੇ ਕੋਈ ਖੜਿਆ ਵੀ ਹੈ, ਮਾੜਾ ਖੜ ਗਿਆ, ਉਹਨੇ ਜਦੀ ਰੋਕ ਲੈਣਾ।
ਹਾਂ, ਬਹੁਤ ਬਹੁਤ ਸਾਰੇ ਤਮਾਸ਼ੇ ਹੋਏ ਸਾਡੇ ਤਾਂ। ਉੱਥੇ ਪ੍ਰਬੰਧ ਨਹੀਂ ਹੈਗੇ ਪ੍ਰੋਪਰ ਜਿਹੜੇ ਹੋਣੇ ਚਾਹੀਦੇ ਆ, ਪ੍ਰਬੰਧ ਨਹੀਂ ਹੈਗੇ ਪ੍ਰੋਪਰ।
ਬਾਕੀ ਅੱਛਾ, ਬਾਈ, ਮੈਨੂੰ ਇਕੱਠ ਵੀ ਵਾਧੂ ਹੋ ਗਿਆ ਨਾ।
ਬੇਹਿਸਾਬਾ।
ਬੇਹਿਸਾਬਾ ਹੋ ਗਿਆ ਵੀ ਕਿਆ ਕਰਦੇ ਪ੍ਰਬੰਧ ਵੀ।
ਪ੍ਰਬੰਧ ਵੀ ਪਤਾ ਕੀ ਗੱਲ ਆ, ਉੱਥੇ ਜਿਹੜੇ ਅਖਾੜੇ ਗਏ ਵੇ ਤੇ ਉਹਨਾਂ ਨੂੰ ਆਪਣੇ ਤੱਕ ਮਤਲਬ ਤਾਂ, ਉਹਨਾਂ ਨੂੰ ਲੋਕਾਂ ਤੱਕ ਕੋਈ ਮਤਲਬ ਨਹੀਂ।
ਬਸ।
ਤਕੜੀਆਂ ਤਕੜੀਆਂ ਗੱਡੀਆਂ ਖੜੀਆਂ ਉਹਨਾਂ ਦੇ ਵਿੱਚ, ਬੜੀਆਂ ਤਕੜੀਆਂ ਤਕੜੀਆਂ। ਮੰਨ ਲਾ ਵੀ 50 ਲੱਖ ਦੀ, ਕਰੋੜ ਦੀ ਗੱਡੀ ਖੜੀ ਉਹਨਾਂ ਦੇ, ਜਿਹੜਾ ਉਹ ਅਖਾੜੇ ਦਾ ਮਹੰਤ ਸੰਤ ਆ ਕੋਈ, ਪਰ ਕਿਸੇ ਨੂੰ ਖਿਲਾਉਣ ਨੂੰ ਲੰਗਰ ਨਹੀਂ ਹੈਗਾ।
ਪਰ ਉਹਨੇ ਤਾਂ ਪਹਿਲਾਂ ਆ ਕੇ ਪ੍ਰਬੰਧ ਕਰ ਲੈਣਾ, ਆਪਣੀ ਜਗ੍ਹਾ ਸਾਂਭ ਲਈ।
ਹਾਂ, ਉਹ ਜਗ੍ਹਾ ਵੀ ਮੁੱਲ ਲੱਤੀ ਵੀ ਗੌਰਮੈਂਟ ਤੇ, ਇਹ ਵੀ ਕਈ ਪੰਗੇ ਤੇ। ਹਾਂ, ਕਈ ਪੰਗੇ ਤੇ।
ਚਾਚਾ ਜੀ, ਤੁਸੀਂ ਠੀਕ ਰਹੇ?
ਚਾਚਾ ਪੂਰੇ ਮੌਜਾਂ ਵਿੱਚ ਰਿਹਾ।
ਕਿਹਾ ਤਾਂ ਵੀ ਬਾਈ ਦਾ, ਚਾਚੇ ਦਾ ਜ਼ਰੂਰ ਖਿਆਲ ਰੱਖਿਓ, ਇਹਨਾਂ ਤਾਂ ਆੜੀ ਲਾ ਲੈਣੀ ਸੀ ਉੱਥੇ, ਤੁਸੀਂ ਕਹੀਦਾ ਆ ਚੱਲੀਏ।
ਉਹ ਇਹ ਤਾਂ ਕਹਿੰਦਾ ਤਾ, ਕਹਿੰਦਾ ਯਾਰ ਧੂਣਾ ਜਿਹਾ ਪੱਟ ਕੇ ਮੈਨੂੰ ਵੀ ਦੋ ਉਰੇ, ਕਹਿੰਦਾ ਇੱਕ, ਕਹਿੰਦਾ ਮੈਂ ਵੀ ਭਬੂਤੀ ਲਾਈ ਜਾਣੀ ਲੋਕਾਂ ਦੇ।
ਉਧਰ ਮੈਨੂੰ ਆ ਗਿਆ ਜੀ ਫੋਨ।
ਤਰਪਾਲ ਲਿਆਉਣ ਦੀ ਲੋੜ ਤੀ ਸਾਨੂੰ।
ਕਹਿੰਦਾ ਮੈਂ ਆ ਰਿਹਾ ਤਰਪਾਲ ਮੰਗਦਾ, ਦੇਖੋ ਜੀ ਆਪ ਕਹਿੰਦਾ, ਹੁਣ ਸੁਣ ਲਓ।
ਤਰਪਾਲ ਲੈ ਜਾਂਦੇ, ਬਹਿ ਜਾਣਾ ਸੀ ਤਾਂ।
ਮੈਨੂੰ ਤਾਂ ਪਤਾ ਨਹੀਂ ਤਾ ਜੀ, ਮੈਂ ਤੁਹਾਡੀ ਗੱਲ ਐਨ ਬਣਾ ਦੇਣੀ ਤੀ। ਮੇਰੇ ਕੋਲ ਫੋਨ ਆਇਆ ਜਿੱਦਣ ਤੁਸੀਂ ਜਾਣਾ ਤਾਂ ਉਹ ਤੇ ਇੱਕ ਦਿਨ ਪਹਿਲਾਂ ਚਾਚੇ ਦਾ, ਉਹ ਕਹਿੰਦਾ ਦਵਿੰਦਰ ਆਪਾਂ ਚੱਲੀਏ। ਅੱਛਾ। ਮੈਂ ਕਿਆ ਕਰੂੰਗੇ? ਕਹਿੰਦਾ ਫਿਰ ਲੈਂਟਰ ਤਾਂ ਹੀ ਪਊ, ਆਪਾਂ ਚੱਲਦੇ, ਮੈਂ ਵੀ ਬਹਿ ਜਾਣਾ ਜਾ ਕੇ।
ਆਹ ਗੱਲ। ਬਹਾਨੇ ਨਾਲ ਮੋਟਰਸਾਈਕਲ ਨੂੰ ਸਾਡੇ ਨੂੰ ਜੀ ਉਹ ਜੁੜ ਗਈ।
ਲਓ ਜੀ, ਅਸੀਂ ਨੰਬਰ ਵੀ ਲੱਗ ਗਏ ਜੀ ਲਾਣ।
ਪਲੇਟ ਅਸੀਂ ਨੰਬਰ ਪਲੇਟਾਂ ਵੀ ਲੱਗ ਗਏ ਲਾਉਣ।
ਹਾਂ ਜੀ।
ਇਹਦੀ ਵਿਚਾਰੇ ਦੀ ਜਿੱਦਾਂ ਐਕਸੀਡੈਂਟ ਹੋਇਆ ਨਾ ਸਾਡਾ, ਮੈਂ ਤੇ ਪ੍ਰਿੰਸ ਦਾ ਹੋਇਆ ਤਾ ਐਕਸੀਡੈਂਟ।
ਅੱਛਾ ਜੀ।
ਜਦ ਇਹਦੀ ਟੁੱਟ ਗਈ ਸੀ ਪਿੱਛੇ ਤੇ ਆਹ।
ਛੱਡ ਦਿਓ ਜੀ।
ਜਦ ਗੱਡੀ ਲੱਤੀ ਤੀ ਪ੍ਰਿੰਸ ਨੇ।
ਅੱਛਾ ਜੀ।
ਸਾਡਾ ਐਕਸੀਡੈਂਟ ਹੋਇਆ ਤਾ। ਮੂਹਰਲੀ ਤਾਂ ਫਿਰ ਹੁਣ ਇਹਦੇ ਗਾਲੇ ਸਾਰ ਦੇਣਾ ਵਾ ਹਨਾ। ਆਹ ਸਰ ਗਿਆ ਤੇ ਆ ਵੀ ਜੇ, ਹਾਂ।
ਦੇਖੀ ਬਾਈ ਮਾੜਾ।
ਕਿਆ ਹੋਇਆ?
ਇਸੀ ਪਰ ਇੰਨੇ ਕੁ ਪਰੇ ਨੰਬਰ ਕਰਦੇ ਸੈੱਟ। ਨਹੀਂ ਕੋਈ ਪਈ ਸਿੱਧੀ ਜੀ।
ਨਹੀਂ ਹੋਣਾ।
ਉਹ ਦੂਈ ਕਟਿੰਗ ਕਰਦੇ ਜਿਹੜੀਆਂ ਤੇਰੇ ਪਾ ਦੂਈਆਂ ਸੀਟਾਂ ਪਈਆਂ। ਹਾਂ, ਕੱਢ ਕੱਢ, ਉਹ ਸੀਟਾਂ ਇਹ ਜਿਹੀਆਂ।
ਅੱਛਾ, ਇਹਨੂੰ ਪਤਾ ਵੀ ਚੱਕ ਦੇ ਫੱਟੇ। ਪੈਸੇ ਦਊਂਗਾ ਬੁੱਗੇ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਉਹ ਨਾ ਘਬਰਾਈਂ ਬਸ ਸਾਰਾ।
ਹਾਂ, ਸਾਡਾ ਕੰਮ ਚੱਲਣਾ ਚਾਹੀਦਾ। ਇਹਨੂੰ ਧਵਾ ਕੇ ਫਿਰ ਲੈ ਕੇ ਜਾਵਾਂਗੇ ਏਜੰਸੀ 'ਚ, ਫਿਰ ਲਵਾ ਕੇ ਦੇਖਾਂਗੇ ਰੁਪਈਏ ਇਹਦੇ ਪਰ। ਜੇ ਚੀਜ਼ਾਂ ਪੂਰੀਆਂ ਹੋਣਗੀਆਂ ਤਾਂ ਹੀ ਅਗਲਾ ਪੈਸੇ ਲਾਊ। ਆ ਚਾਚੇ, ਇਹ ਤਾਂ ਚੀਜ਼ਾਂ ਹੀ ਨਹੀਂ ਪੂਰੀਆਂ ਹੈਗੀਆਂ।
ਤਾਂ ਇਹੀ ਹੈ। ਮੇਨ ਚੀਜ਼ਾਂ ਤਾਂ ਨਾਲੇ ਇਹੀ ਹੈ, ਇਹ ਤੇ ਹੀ ਪਤਾ ਲੱਗਣਾ ਜੀ ਮੋਟਰਸਾਈਕਲ ਹੈ।
ਹਾਂ।
ਕਿਹੜਾ ਮਾਡਲ ਆ?
ਮਾਡਲ ਹੈਗਾ 15-16 ਹੈ, ਜਾਣੀ ਹੋ ਤਾਂ ਗਏ 10 ਸਾਲ ਤੇ ਉੱਪਰ ਹੋ ਗਏ।
15-16 ਹੈ?
ਹਾਂ।
ਮੈਂ ਤਾਂ 2000 ਤੇ ਬਾਅਦ ਵਾਲਾ ਸਮਝਦਾ ਤਾ ਵੀ 4 ਜਾਂ 6 ਮਾਡਲ।
ਜੇ ਜੇ ਹਾਲਾਤ ਹੋਏ ਵੇ ਤੇ ਹੈ ਨਾ।
ਆ ਗਿਆ, ਆ ਗਿਆ ਮੈਂ। ਲਓ ਜੀ, ਓਕੇ ਹੋ ਗਿਆ ਜੀ।
ਚਲ ਓਕੇ ਹੋ, ਮੈਂ ਤੂੰ ਵੀ ਦੇਖਾਂ।
ਜੀ ਮੈਂ ਮੰਗਾ ਰਿਹਾ ਜੀ ਮਸ਼ੀਨ 'ਚ।
ਬਸ ਠੀਕ ਹੈ, ਠੀਕ ਹੈ, ਜੇ ਗੱਲ ਬਣ ਜਾਵੇ ਤਾਂ ਚੰਗੀ ਗੱਲ ਹੈ।
ਮੈਂ ਕੰਪਿਊਟਰ ਪਰ ਆਇਆ। ਵੇ ਨਟ ਪਹਿਲੇ।
ਲਓ ਜੀ।
ਗੱਲ ਬਣ ਜਾਂਦੀ।
ਦੂਸਰੇ ਵੀ, ਉਹ ਵੀ ਚੇਂਜ ਕਰਤੀ ਇਹ ਤਾਂ ਹੁਣ। ਮੈਂ ਤਾਂ ਕਹਿੰਦਾ ਹੁਣ ਖੜੇ ਤਾਂ ਹੈ ਤਾਂ ਦੁਕਾਨ ਪਰ, ਆਲੇ ਦੁਆਲੇ ਫੁੱਲ ਬੂਟੀਆਂ ਵੀ ਪਵਾ ਦਈਏ ਚਾਚੇ। ਇਹਦੇ ਪਰ ਲਿਖ ਦੇਣਾ ਆਪਾਂ ਨੇ, ਕੁੰਭ ਜਾਣੇ ਵਾਲਾ ਹੈ। ਰਹਿਣ ਦੇ, ਪਹਿਲਾਂ ਇਹਨੂੰ ਧੁਆਈਏ ਜਾ ਕੇ, ਧਵਾਉਣ ਤੋਂ ਬਾਅਦ ਵਿੱਚ ਦੇਖਦੇ ਹਾਂ ਫਿਰ ਕਿਆ ਬਣਦਾ। ਹਾਂਜੀ, ਇਹ ਪੱਕਾ ਹੀ ਖੜਾ ਹੋਇਆ ਤਾਂ ਘਰਾਂ, ਬਸ ਯੂਜ਼ ਕਰਦੇ ਨਹੀਂ ਤੇ ਮੈਂ ਹੁਣ ਚੱਕਿਆ ਥੋੜੇ ਕੁ ਦਿਨਾਂ ਤੇ, ਸਟਾਰਟ ਜਾ ਕਰਕੇ ਚਲਾ ਲਿਆ ਇਹਨੂੰ ਫੇਰ। ਨਹੀਂ, ਉਹ ਘਰਾਂ ਸਕੂਟਰੀ ਹੈਗੀ ਦੂਈ ਇਲੈਕਟ੍ਰੋਨਿਕ, ਉਹਨੂੰ ਲੈ ਕੇ ਤੁਰੇ ਰਹਿੰਦੇ ਸੀ ਕਿਤੇ ਨੂੰ।
ਬਸ, ਬਸ।
ਹੁਣ ਮੈਨੂੰ ਆਇਆ ਕਿ ਵੀ ਮੈਂ ਕਿਹਾ ਹੁਣ ਗਰਮੀ ਜੀ ਆ ਰਹੀ ਹੈ ਗਾਹਾਂ, ਵੀ ਇੱਕ ਮੋਟਰਸਾਈਕਲ ਲੈ ਲੈਂਦੇ ਆਲੇ ਦੁਆਲੇ ਨੇੜੇ ਤੇੜੇ ਘੁੰਮਣ ਵਾਸਤੇ। ਮੋਟਰਸਾਈਕਲ ਗੱਡੀ ਚੱਕ ਕੇ ਤੇਲ ਏ ਬਹੁਤ ਪੀਂਦੀ ਤੇਰੇ ਨੂੰ ਕੀ ਯਾਰ।
ਲਿਓ ਵੀ ਜੀ ਪਲਾਟੀਨਾ।
ਨਹੀਂ, ਪਲਾਟੀਨਾ ਨਹੀਂ ਲੈਣਾ ਮੈਂ।
ਹਾਂਜੀ।
ਲਊਂਗਾ ਥੋੜਾ ਜਿਹਾ ਬੜਾ।
ਐਵਰੇਜ ਦੇਖ ਕੇ ਲਿਓ ਨਾ।
ਐਵਰੇਜ ਹੁਣ ਕਿੰਨੀ ਕੁ ਯਾਰ, ਜੇ 50-60 ਵਾਲੀ ਐਵਰੇਜ ਵਾਲਾ ਲੈ ਲੈਣਾ ਮੈਂ ਤਾਂ ਬੜਾ ਬੜਾ, ਜਿਕਣਾ ਬੋਲਟ ਹੈ, ਜੇ ਮੰਨ ਲਾ ਬੋਲਟ ਲੈਂਦੇ ਆਪਾਂ, 50-60 ਦੀ ਐਵਰੇਜ ਤਾਂ ਹੈਗੀ ਉਹਦੀ।
ਬੋਲਟ ਦੀ ਕਿੱਥੇ ਹੈ ਜੀ, ਉਹਦੀ ਤਾਂ 18-20 ਹੋਣੀ।
ਉਹ ਜਾਣ ਦੇ ਕਰ ਫਿਰ, ਤੂੰ ਤਾਂ ਜਮਾ ਹੀ ਸਿਰੇ ਹੀ ਲਾ ਤੇ ਕੰਮ
ਜਿਹੜੇ ਨਵੇਂ ਆਏ ਹੋਣਗੇ ਉਹ ਬੇਸ਼ੱਕ ਹੋਏ, ਨਹੀਂ ਤਾਂ ਇੰਨੀ ਕੁ ਹੈ ਜੀ ਬੋਲਟ ਦੀ।
ਉਹ ਕਾਹਨੂੰ ਯਾਰ, 50-50 ਤਾਂ ਪਹਿਲਾਂ ਦੀ ਪੁਰਾਣਿਆਂ ਦੀ।
ਅੱਛਾ ਜੀ। ਫਿਰ ਬੋਲਟ ਕਾਹਨੂੰ ਲੈਣਾ ਇੰਨਾ ਭਾਰੀ ਜੀ?
ਲੈਣਾ ਨਹੀਂ, ਜਾਂ ਉਹ ਲੈ ਲਾਂਗੇ ਆਪਾਂ, ਕਿਆ ਕਹਿੰਦੇ ਮੇਰਾ, ਹੈਂ, ਪਲਸਰ, ਹਾਂ, ਪਲਸਰ ਪਰ ਜਚੇ ਵੀ ਸਾਲਾ, ਜਚੇ ਵੀ ਥੱਲੇ।
ਹਾਂ, ਉਹ ਲੈ ਲਓ।
ਪਲਸਰ ਵਰਗੇ।
ਓਹੋ ਜੀ, ਸਾਡੇ ਭਾਈ ਤਾਂ ਚੱਲਣੇ ਵੀ ਨਹੀਂ ਵੀਰ ਕੋਲ। ਹੁਣ ਦੇਖੋ ਇਹ ਹੈ ਤਿੰਨ ਜਣੇ, ਵਿੱਕੀ ਵੀਰ, ਮੈਂ, ਬਾਈ ਬੈਠ ਗਏ।
ਹਾਂ।
ਫੜੇ ਹੋਏ ਆ ਪਲਟੀਨਾ ਦਾ।
ਨਾ ਉਧਰ ਕਿੱਕਣਾ ਆਏ ਸੀ ਤਿੰਨ ਜਣੇ ਬੈਠ ਕੇ।
ਨਹੀਂ, ਜਾਂ ਜਾਏ ਕਰਨਾ ਮੰਡ ਚ ਨੂੰ, ਬਸ ਉੱਧਰ ਤੇ ਤਾਂ ਮੋਟਰਸਾਈਕਲ ਚੱਕ ਕੇ ਲਿਆਉਣਾ ਪੈਣਾ। ਇਹ ਹੀ ਧੱਕਾ ਚੱਲਦਾ ਜੀ।
ਮੈਂ ਉਹੀ ਕਹਿੰਦਾ ਹੈਵੀ ਆ।
ਇਹ ਦੇਖੋ ਤਾਂ ਗਾਡਰ ਵਰਗੀ ਤਾਂ ਇਹਦੀ ਫਿਟਿੰਗ ਹੋਈ ਵੀ ਹੈ ਚਾਸੀ।
ਤਾਂ ਹੀ ਝਾਲ ਚੱਲਦਾ ਉਹ।
ਚੱਲਦਾ ਇਹ।
ਚਾਚੇ, ਮੈਂ ਕਹਿੰਦਾ ਇਹਨੂੰ ਇੱਥੇ ਗਾਹਾਂ ਤੋਂ ਆ, ਇਹਨੂੰ ਬਾੜੀਏ ਲੈ ਜਾ ਕੇ ਉੱਥੇ ਅੱਜ ਏਜੰਸੀ 'ਚ ਪਹਿਲਾਂ ਰੇਟ ਲਵਾਈਏ ਵੀ ਪਲਸਰ ਲੈਣਾ।
ਪਲਸਰ ਵਾਲਿਆਂ ਦੇ ਚੱਲੀਏ।
ਹਾਂ।
ਥੋੜਾ ਕੁ ਬਾਈ ਐਂ ਕਰ
ਕਰ ਦਈਏ।
ਕਰ ਦੇ ਮਾੜੀ ਮੋੜ ਦੇ। ਹੈਂ?
ਕਾਪੀ ਕੁਪੀ।
ਬਹੁਤੀ ਵੀ ਨਾ ਮੋੜ, ਹਾਂ, ਹਾਂ।
ਕਾਪੀ ਕੁਪੀ ਦੀ
ਹੈਗੀ, ਸਾਰਾ ਕੁਝ ਵਿੱਚ ਪਿਆ।
ਚੱਲ ਫਿਰ ਅੱਜੇ ਨਿਬੇੜ ਦਈਏ ਇਹਦਾ।
ਅੱਜੇ ਨਿਬੇੜੀਏ।
ਆ ਇਹਨੂੰ ਅੱਜ ਪਲਸਰ ਲੈ ਚੱਲੀਏ ਆਪਾਂ।
ਬਸ ਠੀਕ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਬਣ ਗਈ ਗੱਲਬਾਤ ਹੈ ਨਾ। ਆ ਵੀ ਹੋ ਗਿਆ।
ਉਹ ਆ ਕਿੱਥੇ ਰੱਖਤੇ ਚਾਚੇ ਖੋਲ ਕੇ ਤੈਂ? ਉਹ ਤਾਂ ਲਿਆ ਲਾ ਦੀ।
ਨਹੀਂ, ਕਿ ਖੋਲਣੀ ਤੇ ਆਤੀ, ਤੂੰ ਆ ਕੇ ਖੋਲ ਲਿਆ।
ਤੈਂ ਕਿਆ ਖੋਲ ਤੇ ਆ? ਚਲੋ ਐਂ ਤਾਂ ਹੁਣ ਬੰਦ ਕਰੋ, ਐਂ ਤਾਂ ਬਹੁਤ ਕੁਛ ਹੈ ਫਿਰ ਇਹਨੂੰ ਦੇਖਣਾ।
ਫਿਰ ਹਾਂ, ਇਹ ਬੰਦ ਕਰੀਏ ਜੀ। ਚਲੋ ਜੀ, ਠੀਕ ਹੈ, ਹੁਣ ਅਗਲੇ ਵਲੌਗ 'ਚ ਮਿਲਦੇ ਆ ਫਿਰ, ਹੋਰ ਕਿਆ ਕਰਨਾ ਹੁਣ।